ਬਹੁਤ ਸਾਰੇ ਨੱਬੇ ਪਰਸੈਂਟ ਉਹ ਲੋਕ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਜਾਂਦਾ ਕਿ ਤੁਸੀਂ ਪ੍ਰੀ ਡਾਇਬੀਟਿਕ ਹੋ, ਐਕਚੁਅਲੀ ਉਹ ਪ੍ਰੀ ਡਾਇਬੀਟਿਕ ਹੁੰਦੇ ਹੀ ਨਹੀਂ। ਮੇਰੇ ਕੋਲੇ ਦਸ ਪੇਸ਼ੈਂਟ ਸਪੋਜ਼ ਆਉਂਦੇ ਆ ਨਾ ਸ਼ੂਗਰ ਦੇ ਰੋਜ਼, ਤੇ ਉਹਨਾਂ ਚੋਂ ਪੰਜ ਤੋਂ ਸੱਤ ਪੇਸ਼ੈਂਟ ਤਾਂ ਸ਼ੂਗਰ ਹੁੰਦੀ ਨਹੀਂ ਉਹਨਾਂ ਨੂੰ, ਉਹਨਾਂ ਨੂੰ ਸ਼ੂਗਰ ਦੀ ਗੋਲੀ ਲਾ ਦਿੱਤੀ ਜਾਂਦੀ ਹੈ। ਇਹ ਇਹਨੂੰ ਮੈਂ ਥੋੜਾ ਹੋਰ ਖੋਲ ਕੇ ਤੁਹਾਨੂੰ ਦੱਸਦਾ ਕਿ ਸ਼ੂਗਰ ਦੀ ਰੀਡਿੰਗ ਜਿਹੜੀ W H O, World Health Organization, U N O ਦਾ ਤੁਹਾਨੂੰ ਪਤਾ ਇੱਕ ਅਥੈਂਟਿਕ ਅਦਾਰਾ ਹੈ, ਉਹ ਕੁਝ ਸਾਲ ਪਹਿਲੇ, ਐਵੇਂ ਜ਼ਿਆਦਾ ਨਹੀਂ, ਚਾਰ ਪੰਜ ਛੇ ਸਾਲ ਪਹਿਲੇ ਕਹਿੰਦਾ ਹੁੰਦਾ ਸੀ ਕਿ eight point five is your normal sugar. eight point five ਨੂੰ ਅਗਰ ਤੁਸੀਂ ਉਧਰ ਕਨਵਰਟ ਕਰਨਾ ਜਿਹੜਾ ਆਪਣਾ ਇੰਡੀਆ ਦਾ ਪੈਮਾਨਾ, ਤੇ ਇਹਨੂੰ ਅਠਾਰਾਂ ਨਾਲ ਜ਼ਰਬ ਦੇ ਲਓ, ਕਿੰਨੀ ਬਣ ਗਈ? eight point five almost ਇੱਕ ਸੌ ਪੈਂਸਠ ਆਲਮੋਸਟ। ਉਹ ਕਹਿੰਦਾ ਹੁੰਦਾ ਸੀ ਕਿ ਇੰਨੀ ਸ਼ੂਗਰ ਹੋਏ ਤੁਹਾਡੀ ਤੇ this is normal. ਇੱਕ ਸਾਲ ਬਾਅਦ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹਨਾਂ ਦੇ ਅੰਦਰ ਕੀ ਜਾਗਿਆ, ਉਹਨਾਂ ਨੇ ਉਹਨਾਂ ਨੂੰ ਕਿਹਨੇ ਕਨਵਿੰਸ ਕਰ ਲਿਆ, ਉਹਨਾਂ ਨੇ ਕਿਹਾ ਜੀ ਨਹੀਂ, ਸੱਤ ਪੁਆਇੰਟ ਪੰਜ ਕਰ ਦਿਓ ਇਹਨੂੰ। ਉਹਦੇ ਚ ਕੀ ਹੋਇਆ, ਚਾਰ ਤੋਂ ਸਾਢੇ ਚਾਰ ਕਰੋੜ ਲੋਕ ਮਜ਼ੀਦ ਸ਼ੂਗਰ ਨੈਟ ਚ ਆ ਗਏ ਜਿਨ੍ਹਾਂ ਨੂੰ ਗੋਲੀ ਲਾ ਦਿੱਤੀ ਗਈ ਇੱਕ। ਔਰ ਉਹ ਤੁਹਾਨੂੰ ਪਤਾ ਇੱਕ ਗੋਲੀ ਕਿੰਨੇ ਦੀ ਆਉਂਦੀ ਹੈ, ਤੇ ਫਿਰ ਰੋਜ਼ ਦੇ ਚਾਰ ਕਰੋੜ ਸਾਢੇ ਚਾਰ ਕਰੋੜ ਡਾਲਰ ਆਣੇ ਸ਼ੁਰੂ ਹੋ ਗਏ ਤੇ ਫਿਰ ਉਹ ਲਾਲਚ ਇੰਕਰੀਜ਼ ਹੋ ਗਿਆ। Diabetes ਦੀ ਪਹਿਲਾਂ ਤੇ ਅੰਡਰਸਟੈਂਡਿੰਗ ਇੰਨੀ ਜ਼ਰੂਰੀ ਹੈ ਕਿ Diabetes ਹੁੰਦੀ ਕੀ ਹੈ ਤੇ ਹੁੰਦੀ ਕਿਵੇਂ ਹੈ। Diabetes ਦੀਆਂ ਟੋਟਲ ਦੋ ਕਿਸਮਾਂ ਹੀ ਸਾਨੂੰ ਅੱਜ ਤੱਕ ਪਤਾ ਨੇ, ਜਿਹੜੀ ਟਾਈਪ ਵਨ ਤੇ ਟਾਈਪ ਟੂ। ਇਹਦੀ ਇੱਕ ਤੀਸਰੀ ਕਿਸਮ ਵੀ ਹੁੰਦੀ ਹੈ ਜਿਹਨੂੰ ਟਾਈਪ ਥ੍ਰੀ ਕਹਿੰਦੇ ਹਾਂ ਅਸੀਂ, ਜਿਹਨੂੰ ਜੁਵੇਨਾਈਲ Diabetes ਕਹਿੰਦੇ ਆ। ਇਹਦਾ ਹੁਣ ਮਿੱਥ ਇਹਦੇ ਵਿੱਚ ਇਹ ਹੈ ਕਿ ਜਦੋਂ ਜਦੋਂ ਸ਼ੂਗਰ ਹੁੰਦੀ ਹੈ ਇਨਸਾਨ ਨੂੰ, ਉਦੋਂ ਉਦੋਂ ਤੇ ਦਵਾਈ ਖਾਣਾ ਠੀਕ ਹੈ, ਲੇਕਿਨ ਜਦੋਂ ਸ਼ੂਗਰ ਨਹੀਂ ਹੁੰਦੀ ਉਦੋਂ ਦਵਾਈ ਖਾਣਾ ਠੀਕ ਨਹੀਂ ਹੋ ਸਕਦਾ। ਇਹ ਐਕਸਪੀਰੀਅੰਸ ਕੀ ਕਰਨਾ ਤੁਸੀਂ ਹੁਣ, ਜਿਹੜੇ ਬੰਦੇ ਨੂੰ ਵੀ ਸ਼ੱਕ ਹੈ ਕਿ ਜਦੋਂ ਸਵੇਰ ਚੈੱਕ ਕਰਦਾ, ਸਪੋਜ਼ ਸਵੇਰ ਛੇ ਵਜੇ ਉੱਠਦਾ ਤੇ ਉੱਠਦੇ ਹੀ ਪਹਿਲੇ ਉਹਨੇ ਸ਼ੂਗਰ ਚੈੱਕ ਕੀਤੀ ਆਪਣੀ ਤੇ ਉਹਦੀ ਸ਼ੂਗਰ ਆਈ, ਲੈਟ ਸਪੋਜ਼ ਐਵੇਂ ਇੱਕ ਫਿਗਰ ਰੱਖ ਲੈਂਦੇ ਆ, ਛੇ ਪੁਆਇੰਟ ਅੱਠ ਆ ਗਈ, ਸੱਤ ਆ ਗਈ, ਉਹ ਤਾਂ ਰੌਲਾ ਪੈ ਗਿਆ, ਉਹ ਮੈਨੂੰ ਤਾਂ ਸ਼ੂਗਰ ਹੋ ਗਈ, ਪੰਜ ਪੁਆਇੰਟ ਪੰਜ ਤੋਂ ਤਾਂ ਬਹੁਤ ਉੱਤੇ ਆ ਸੱਤ, ਤੇ ਇੰਝ ਹੋ ਗਿਆ ਤੇ ਇੰਝ ਹੋ ਗਿਆ, ਇੰਝ ਹੋ ਗਿਆ। ਬਿਲਕੁਲ ਰੌਲਾ ਨਹੀਂ ਪਾਣਾ, ਬਿਲਕੁਲ ਗੋਲੀ ਨਹੀਂ ਖਾਣੀ ਹਲੇ, ਹਲੇ ਤੁਸੀਂ ਦੋ ਤਿੰਨ ਫੈਕਟਰਸ ਚੈੱਕ ਕਰਨੇ ਆ।
ਬੜੇ ਸੋਹਣੇ ਤੁਸੀਂ ਪੁਆਇੰਟਸ ਦੱਸੇ ਡਾਕਟਰ ਸਾਹਿਬ ਕਿ ਇਹ ਸਵੇਰੇ ਉੱਠਦੇ ਸਾਰ ਹੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਪਹਿਲਾਂ ਇਹ ਐਨਾਲਾਈਜ਼ ਕਰ ਲਓ ਕਿ ਜਿਹੜੇ ਤੁਸੀਂ ਪੁਆਇੰਟਸ ਦੱਸੇ ਨੇ, ਛੇ ਤੋਂ ਅੱਠ ਘੰਟੇ ਦੀ ਅ, ਨੀਂਦ, ਡੀਪ ਸਲੀਪ ਹੋਈ ਹੈ ਤੇ ਫਾਸਟਿੰਗ ਬਾਰਾਂ ਤੋਂ ਤੇਰਾਂ ਘੰਟੇ ਦੀ ਜੇ ਹੋਈ ਹੈ, ਤਦ ਹੀ ਐਕੂਰੇਟ ਤੁਹਾਡੇ ਜਿਹੜੇ ਹੈਗੇ ਉਹ ਅ, ਤੁਹਾਡੇ ਨੰਬਰਸ ਆਣਗੇ, ਨਹੀਂ ਤਾਂ ਉਹ ਗਲਤ ਹੈਗੇ ਨੇ। ਹੋਰ ਕੀ ਜੀ ਅ, ਧਿਆਨ ਦੇਣ ਦੀ ਲੋੜ ਹੈ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਤੇ ਗੱਲਬਾਤ ਕਰਨ ਜਾ ਰਹੇ ਹਾਂ ਤੇ ਮੇਰਾ ਸਾਥ ਦੇਣਗੇ ਡਾਕਟਰ Murtaza. ਡਾਕਟਰ ਸਾਹਿਬ ਨਾਲ ਅਸੀਂ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ Diabetes ਸੰਬੰਧੀ। ਸ਼ੂਗਰ ਦੀ ਬਿਮਾਰੀ ਐਪੀਡੈਮਿਕ ਲੈਵਲਸ ਤੇ ਪਹੁੰਚ ਚੁੱਕੀ ਹੈਗੀ ਹੈ। ਕੀ ਇਹ ਰਿਵਰਸ ਕੀਤੀ ਜਾ ਸਕਦੀ ਹੈ? ਕੀ ਸਾਡਾ ਲਾਈਫ ਸਟਾਈਲ ਜੋ ਹੈ ਉਸ ਵਿੱਚ ਕੁਝ ਖਾਣ ਪੀਣ, ਆਪਣੇ ਜੀਵਨ ਸ਼ੈਲੀ ਵਿੱਚ ਬਦਲਾਅ ਲਿਆ ਕੇ ਅਸੀਂ Diabetes ਤੇ ਕਾਬੂ ਪਾ ਸਕਨੇ ਹਾਂ? ਆਓ ਇਸ ਬਾਰੇ ਅੱਜ ਗੱਲਬਾਤ ਕਰਦੇ ਹਾਂ ਡਾਕਟਰ Murtaza ਨਾਲ। ਡਾਕਟਰ ਸਾਹਿਬ, ਜੀ ਆਇਆਂ ਨੂੰ, welcome to the programme.
Thank you Harpreet ji, how are you?
ਬਹੁਤ ਵਧੀਆ ਜੀ, thank you so much for your time, ਸ਼ੁਕਰੀਆ। ਸੋ ਡਾਕਟਰ ਸਾਹਿਬ, ਸ਼ੁਰੂਆਤ ਮੈਂ ਕਰਨਾ ਚਾਹਾਂਗਾ Diabetes ਤੋਂ। ਜਿਸ ਤਰ੍ਹਾਂ ਮੈਂ ਇੰਟਰੋਡਕਸ਼ਨ ਵਿੱਚ ਗੱਲ ਕਹੀ ਕਿ ਇਹ ਤਾਂ ਐਪੀਡੈਮਿਕ ਪ੍ਰੋਪੋਰਸ਼ਨਸ ਤੇ ਪਹੁੰਚ ਚੁੱਕੀ ਹੈਗੀ ਹੈ। ਕੋਈ ਦੁਨੀਆ ਦਾ ਐਸਾ ਮੁਲਕ ਨਹੀਂ ਜਿੱਥੇ ਕਿ Diabetes ਕਾਰਨ ਲੋਕ ਪਰੇਸ਼ਾਨ ਨਹੀਂ ਹੋ ਰਹੇ। ਸੋ ਇਸ ਸੰਬੰਧੀ ਅੱਜ ਸਾਨੂੰ ਜਾਣਕਾਰੀ ਦਿਓ ਕਿ Diabetes ਦੇ ਨਾਲ ਕਿਵੇਂ ਟਾਕਰਾ ਕਰੀਏ। Diabetes ਇੱਕ, ਟਾਈਪ ਦੋ ਹੁੰਦੀਆਂ ਨੇ, ਤੋ ਇਹ ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਆਮ ਬੰਦੇ ਨੂੰ ਕੀ ਕੁਝ ਪਤਾ ਹੋਣਾ ਚਾਹੀਦਾ ਹੈ ਜਿਸ ਨਾਲ ਉਹ ਆਪਣੇ ਆਪ ਨੂੰ ਬਿਹਤਰ ਬਣਾ ਸਕਦਾ ਹੈਗਾ?
Thank you Harpreet ji, thank you, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਟਾਈਮ ਕੱਢਿਆ ਤੇ ਮੈਨੂੰ ਤੁਸੀਂ ਲਿਆਂਦਾ ਆਪਣੇ ਪ੍ਰੋਗਰਾਮ 'ਚ। Diabetes ਦੀ ਪਹਿਲਾਂ ਤੇ ਅੰਡਰਸਟੈਂਡਿੰਗ ਇੰਨੀ ਜ਼ਰੂਰੀ ਹੈ ਕਿ Diabetes ਹੁੰਦੀ ਕੀ ਹੈ ਤੇ ਹੁੰਦੀ ਕਿਵੇਂ ਹੈ। Diabetes ਦੀਆਂ ਟੋਟਲ ਦੋ ਕਿਸਮਾਂ ਹੀ ਸਾਨੂੰ ਅੱਜ ਤੱਕ ਪਤਾ ਨੇ, ਜਿਹੜੀ ਟਾਈਪ ਵਨ ਤੇ ਟਾਈਪ ਟੂ। ਇਹਦੀ ਇੱਕ ਤੀਸਰੀ ਕਿਸਮ ਵੀ ਹੁੰਦੀ ਹੈ ਜਿਹਨੂੰ ਟਾਈਪ ਥ੍ਰੀ ਕਹਿੰਦੇ ਹਾਂ ਅਸੀਂ, ਜਿਹਨੂੰ ਜੋਵੇਨਾਈਲ Diabetes ਕਹਿੰਦੇ ਆ। ਜੋਵੇਨਾਈਲ Diabetes ਉਹ ਹੁੰਦੀ ਹੈ ਜਿਹੜੀ ਪੈਦਾਇਸ਼ੀ ਬੱਚਿਆਂ ਨੂੰ ਲੱਗਦੀ ਹੈ, ਤੇ ਬੱਚੇ ਤੁਸੀਂ ਦੇਖਿਆ ਹੋਣਾ ਅਕਸਰ ਹੀ ਬੱਚਿਆਂ ਨੂੰ ਇਹ ਤਿੰਨ ਸਾਲ ਚਾਰ ਸਾਲ 'ਚ ਪਤਾ ਲੱਗਦਾ ਕਿ Diabetes ਆ, ਫਿਰ ਉਹ ਟੈਬਲੇਟ ਤੇ ਕਿਸੇ ਚੀਜ਼ ਤੇ ਉਹ ਕਵਰ ਨਹੀਂ ਹੁੰਦੇ, ਫਿਰ ਉਹਨਾਂ ਨੂੰ ਡਾਇਰੈਕਟ ਇਨਸੂਲਿਨ ਲਾਉਣੀ ਪੈਂਦੀ ਹੈ। ਇਹਨੂੰ ਜੁਵੇਨਾਈਲ ਕਹਿੰਦੇ। ਤੀਸਰੀ ਕਿਸਮ ਦੀ Diabetes ਹੈ ਜਿਹਦੀ ਸਾਨੂੰ ਜ਼ਿਆਦਾ ਆਗਾਹੀ ਇੰਨੀ ਜ਼ਿਆਦਾ ਨਹੀਂ ਹੈਗੀ। ਇਹ ਜਿਹੜੀ ਪਹਿਲੀ ਦੋ ਕਿਸਮਾਂ ਦੀ Diabetes ਹੈ, ਜਿਹਦੇ 'ਚ ਟਾਈਪ ਵਨ ਹੈ, ਉਹਨੂੰ ਕਹਿੰਦੇ ਨੇ ਇਨਸੂਲਿਨ ਡਿਪੈਂਡੈਂਟ Diabetes ਮੈਲਾਈਟਸ। ਤੇ ਇਨਸੂਲਿਨ ਡਿਪੈਂਡੈਂਟ Diabetes ਮੈਲਾਈਟਸ 'ਚ ਤੁਹਾਡੀ ਜਿਹੜੀ ਬੀਟਾ ਸੈਲਸ ਇਨਸੂਲਿਨ ਬਣਾਉਂਦੇ ਨੇ, ਇੱਕ ਤੇ ਉਹ ਪੂਰੀ ਨਹੀਂ ਬਣਾਉਂਦੇ ਔਰ ਅਲਫਾ ਸੈੱਲ ਜਿਹੜੇ ਉਹਨੂੰ ਪੋਟੈਂਟ ਨਹੀਂ ਕਰ ਪਾਉਂਦੇ। ਦੋਨਾਂ ਚੋਂ ਇੱਕ ਸੂਰਤ ਹੋ ਸਕਦੀ ਹੈ ਜਾਂ ਦੋਨੋਂ ਸੂਰਤਾਂ ਹੋ ਸਕਦੀਆਂ। ਪੋਟੈਂਟ ਤੋਂ ਮਤਲਬ ਹੈ ਕਿ ਉਹ ਉਸ ਤਾਕਤ ਦੀ ਇਨਸੂਲਿਨ ਨਹੀਂ ਹੁੰਦੀ ਜਿਹੜੀ ਜਾ ਕੇ ਤੁਹਾਡੇ ਗਲੂਕੋਜ਼ ਨੂੰ ਜਿਸਮ 'ਚ ਮੈਟਾਬੋਲਾਈਜ਼ ਕਰ ਸਕੇ, ਐਨਰਜੀ 'ਚ ਕਨਵਰਟ ਕਰ ਸਕੇ। ਤੇ ਇਹ ਕੋਈ ਪ੍ਰੋਬਲਮ ਹੋ ਸਕਦਾ ਤੇ ਉਹ ਇਨਸੂਲਿਨ ਫਿਰ ਬਾਹਰੋਂ ਸਾਨੂੰ ਫੋਰਨ ਬਾਡੀ ਦੇ ਤੌਰ ਤੇ ਉਹ ਇੰਜੈਕਟ ਕਰਨਾ ਪੈਂਦੀ ਹੈ। ਉਹ ਜਿੰਨੀ ਤੁਸੀਂ ਫੂਡ ਖਾਧੀ, ਉਹਦੇ ਅਗੇਂਸਟ ਓਨੀ ਤੁਸੀਂ ਇਨਸੂਲਿਨ ਉਹ ਇੰਜੈਕਟ ਕਰਨੀ ਆਪਣੀ ਬਾਡੀ 'ਚ, ਤੇ ਉਸ ਹਿਸਾਬ ਨਾਲ ਉਹ ਤੁਹਾਡਾ ਮੈਟਾਬੋਲਿਜ਼ਮ ਹੋ ਜਾਏਗਾ। ਫਿਰ ਉਹ ਗਲੂਕੋਜ਼ ਤੁਹਾਡੇ ਯੂਰਨ ਦੇ ਜ਼ਰੀਏ ਬਾਹਰ ਨਹੀਂ ਨਿਕਲੇਗਾ, ਤੁਹਾਡੀ ਬਾਡੀ 'ਚ ਟ੍ਰਾਂਸਫਰ ਹੋ ਜਾਏਗਾ। ਇਹਨੂੰ ਤਾਂ ਕਹਿੰਦੇ ਨੇ ਇਨਸੂਲਿਨ ਡਿਪੈਂਡੈਂਟ Diabetes ਮੈਲਾਈਟਸ। ਜਿਹੜੀ non insulin dependent Diabetes mellitus ਹੈ, ਜਿਹਨੂੰ ਨਿਡਮ ਕਹਿੰਦੇ ਅਸੀਂ, ਜਿਹਨੂੰ ਟਾਈਪ ਟੂ Diabetes ਕਹਿੰਦੇ, ਉਹਦੇ 'ਚ ਤੁਸੀਂ ਟੈਬਲੇਟਸ ਖਾ ਕੇ ਤੇ ਉਹਨੂੰ ਕੰਟਰੋਲ ਕਰ ਸਕਦੇ ਹੋ। ਅਗਰ ਤੁਸੀਂ ਸਪੋਜ਼ ਤੁਹਾਨੂੰ ਦਸ ਮਿਲੀਗ੍ਰਾਮ ਦੀ ਟੈਬਲੇਟ ਲਾਣੀ ਹੈ ਤੇ ਉਹਦੇ ਅਗੇਂਸਟ ਤੁਸੀਂ ਓਨੀ ਫੂਡ ਖਾਧੀ ਹੋਏ ਤੇ ਉਹ ਫਿਰ ਦਸ ਮਿਲੀਗ੍ਰਾਮ ਦੀ ਟੈਬਲੇਟ ਓਨੀ ਲੋ ਕਰ ਦੇਗੀ। ਅਗਰ ਤੁਸੀਂ ਕੋਈ ਉਹ ਮੈਟਫਾਰਮਨ ਜਾਂ ਬੇਸਿਕ ਜਿਹੜੀ ਮੈਡੀਸਨ ਹੈ ਉਹ ਖਾਣੀ ਹੈ ਤੇ ਤੁਸੀਂ ਦੋ ਸੌ ਪੰਜਾਹ ਐਮ ਜੀ ਤੋਂ ਸ਼ੁਰੂ ਕਰਨੀ ਹੈ, ਪੰਜ ਸੌ ਐਮ ਜੀ, ਅੱਠ ਸੌ ਪੰਜਾਹ, ਫਿਰ ਇੱਕ ਹਜ਼ਾਰ ਤੱਕ ਲੈ ਕੇ ਜਾਣੀ, ਫਿਰ ਦਿਨ 'ਚ ਦੋ ਕਰਨੀ ਹੈ। ਇਹਦਾ ਹੁਣ ਮਿੱਥ ਇਹਦੇ ਵਿੱਚ ਇਹ ਹੈ ਕਿ ਜਦੋਂ ਜਦੋਂ ਸ਼ੂਗਰ ਹੁੰਦੀ ਹੈ ਇਨਸਾਨ ਨੂੰ, ਉਦੋਂ ਉਦੋਂ ਤੇ ਦਵਾਈ ਖਾਣਾ ਠੀਕ ਹੈ, ਲੇਕਿਨ ਜਦੋਂ ਸ਼ੂਗਰ ਨਹੀਂ ਹੁੰਦੀ ਉਦੋਂ ਦਵਾਈ ਖਾਣਾ ਠੀਕ ਨਹੀਂ ਹੋ ਸਕਦਾ। ਇਹਦਾ ਇਹਨੂੰ ਮੈਂ ਥੋੜਾ ਖੋਲ ਕੇ ਮਜ਼ੀਦ ਬਿਆਨ ਕਰਦਾ ਕਿ ਸਭ ਤੋਂ ਪਹਿਲੇ ਤਾਂ ਸਾਨੂੰ ਇਹ ਜੱਜ ਕਰਨਾ ਹੈ ਕਿ ਤੁਹਾਨੂੰ ਵਾਕਿਆ ਹੀ ਸ਼ੂਗਰ ਹੈ। ਬਹੁਤ ਸਾਰੇ ਨੱਬੇ ਪਰਸੈਂਟ ਉਹ ਲੋਕ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਜਾਂਦਾ ਕਿ ਤੁਸੀਂ ਪ੍ਰੀ ਡਾਇਬੀਟਿਕ ਹੋ, ਐਕਚੁਅਲੀ ਉਹ ਪ੍ਰੀ ਡਾਇਬੀਟਿਕ ਹੁੰਦੇ ਹੀ ਨਹੀਂ। ਮੇਰੇ ਕੋਲੇ ਦਸ ਪੇਸ਼ੈਂਟ ਸਪੋਜ਼ ਆਉਂਦੇ ਆ ਨਾ ਸ਼ੂਗਰ ਦੇ ਰੋਜ਼, ਤੇ ਉਹਨਾਂ ਚੋਂ ਪੰਜ ਤੋਂ ਸੱਤ ਪੇਸ਼ੈਂਟ ਤਾਂ ਸ਼ੂਗਰ ਹੁੰਦੀ ਨਹੀਂ ਉਹਨਾਂ ਨੂੰ, ਉਹਨਾਂ ਨੂੰ ਸ਼ੂਗਰ ਦੀ ਗੋਲੀ ਲਾ ਦਿੱਤੀ ਜਾਂਦੀ ਹੈ। ਇਹ ਇਹਨੂੰ ਮੈਂ ਥੋੜਾ ਹੋਰ ਖੋਲ ਕੇ ਤੁਹਾਨੂੰ ਦੱਸਦਾ ਕਿ ਸ਼ੂਗਰ ਦੀ ਰੀਡਿੰਗ ਜਿਹੜੀ W H O, World Health Organization, U N O ਦਾ ਤੁਹਾਨੂੰ ਪਤਾ ਇੱਕ ਅਥੈਂਟਿਕ ਅਦਾਰਾ ਹੈ, ਉਹ ਕੁਝ ਸਾਲ ਪਹਿਲੇ, ਐਵੇਂ ਜ਼ਿਆਦਾ ਨਹੀਂ, ਚਾਰ ਪੰਜ ਛੇ ਸਾਲ ਪਹਿਲੇ ਕਹਿੰਦਾ ਹੁੰਦਾ ਸੀ ਕਿ eight point five is your normal sugar. ਅੱਠ ਪੁਆਇੰਟ ਪੰਜ ਨੂੰ ਅਗਰ ਤੁਸੀਂ ਉਧਰ ਕਨਵਰਟ ਕਰਨਾ ਜਿਹੜਾ ਆਪਣਾ ਇੰਡੀਆ ਦਾ ਪੈਮਾਨਾ, ਤੇ ਇਹਨੂੰ ਅਠਾਰਾਂ ਨਾਲ ਜ਼ਰਬ ਦੇ ਲਓ, ਕਿੰਨੀ ਬਣ ਗਈ? ਅੱਠ ਪੁਆਇੰਟ ਪੰਜ, ਆਲਮੋਸਟ ਇੱਕ ਸੌ ਪੈਂਹਠ ਆਲਮੋਸਟ। ਉਹ ਕਹਿੰਦਾ ਹੁੰਦਾ ਸੀ ਕਿ ਇੰਨੀ ਸ਼ੂਗਰ ਹੋਏ ਤੁਹਾਡੀ ਤੇ this is normal. ਇੱਕ ਸਾਲ ਬਾਅਦ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹਨਾਂ ਦੇ ਅੰਦਰ ਕੀ ਜਾਗਿਆ, ਉਹਨਾਂ ਨੇ ਉਹਨਾਂ ਨੂੰ ਕਿਹਨੇ ਕਨਵਿੰਸ ਕਰ ਲਿਆ, ਉਹਨਾਂ ਨੇ ਕਿਹਾ ਜੀ ਨਹੀਂ, ਸੱਤ ਪੁਆਇੰਟ ਪੰਜ ਕਰ ਦਿਓ ਇਹਨੂੰ। ਉਹਦੇ ਚ ਕੀ ਹੋਇਆ, ਚਾਰ ਤੋਂ ਸਾਢੇ ਚਾਰ ਕਰੋੜ ਲੋਕ ਮਜ਼ੀਦ ਸ਼ੂਗਰ ਨੈਟ ਚ ਆ ਗਏ ਜਿਨ੍ਹਾਂ ਨੂੰ ਗੋਲੀ ਲਾ ਦਿੱਤੀ ਗਈ ਇੱਕ। ਔਰ ਉਹ ਤੁਹਾਨੂੰ ਪਤਾ ਇੱਕ ਗੋਲੀ ਕਿੰਨੇ ਦੀ ਆਉਂਦੀ ਹੈ, ਤੇ ਫਿਰ ਰੋਜ਼ ਦੇ ਚਾਰ ਕਰੋੜ ਸਾਢੇ ਚਾਰ ਕਰੋੜ ਡਾਲਰ ਆਣੇ ਸ਼ੁਰੂ ਹੋ ਗਏ, ਤੇ ਫਿਰ ਉਹ ਲਾਲਚ ਇਨਕਰੀਜ਼ ਹੋ ਗਿਆ। ਜਦੋਂ ਲਾਲਚ ਇਨਕਰੀਜ਼ ਹੋਇਆ ਤੇ ਅਗਲੇ ਸਾਲ ਉਹਨਾਂ ਦਾ ਲਾਲਚ ਜਦੋਂ ਵਧਿਆ ਤੇ ਉਹਨਾਂ ਨੇ ਕਿਹਾ ਕਿ ਚਾਰ ਕਰੋੜ ਡਾਲਰ ਤੇ ਬਹੁਤ ਹੁੰਦੇ ਆ ਰੋਜ਼ ਦੇ, let's do it more lower. ਉਹਨਾਂ ਨੇ ਛੇ ਪੁਆਇੰਟ ਪੰਜ ਕਰਤੀ ਅਗਲੇ ਸਾਲ, ਨੈਕਸਟ ਈਅਰ। ਕਿੱਥੇ ਅੱਠ ਪੁਆਇੰਟ ਪੰਜ, ਚਾਰ ਸਾਢੇ ਚਾਰ ਕਰੋੜ ਲੋਕ ਐਡ ਹੋ ਗਏ, ਕਿੱਥੇ ਸੱਤ ਪੁਆਇੰਟ ਪੰਜ ਤੇ ਕਿੱਥੇ ਛੇ ਪੁਆਇੰਟ ਪੰਜ ਹੋ ਗਈ ਹੁਣ। ਅੱਛਾ, ਸਾਢੇ ਚਾਰ ਚਾਰ ਕਰੋੜ ਲੋਕ ਹੋਰ ਐਡ ਹੋ ਗਏ, ਉਨੇ ਹੀ ਪੈਸੇ ਹੋਰ ਵੱਧ ਗਏ, ਉਨੇ ਹੀ ਰੋਜ਼ ਦੀਆਂ ਗੋਲੀਆਂ ਵਿਕਣੀਆਂ ਸ਼ੁਰੂ ਹੋ ਗਈਆਂ, ਉਨੇ ਹੀ ਰੋਜ਼ ਦੇ ਲੋਕਾਂ ਦੀ ਜੋ ਹਾਲਾਤ ਆ ਉਹ ਭਾੜ ਮੇ ਜਾਏ ਲੋਕ, ਲੋਕਾਂ ਨੂੰ ਕੋਈ ਪਰਵਾਹ ਨਹੀਂ ਕਿ ਲੋਕਾਂ ਨਾਲ ਕੀ ਹੁੰਦਾ, ਸਿਰਫ ਸਾਨੂੰ ਪਰਵਾਹ ਹੈ ਕਿ ਸਾਡੇ ਚਾਰ ਕਰੋੜ ਲੋਕ ਐਡ ਹੋ ਗਏ ਤੇ ਇੰਨੇ ਪੈਸੇ ਐਡ ਹੋ ਗਏ। ਲਾਲਚ ਜਦੋਂ ਵੱਧਦੀ ਹੈ ਤੇ ਫਿਰ ਉਹਦੀ ਇੰਤਹਾ ਕੋਈ ਨਹੀਂ ਹੁੰਦੀ। ਫਿਰ ਅਗਲੇ ਸਾਲ ਲਾਲਚ ਥੋੜੀ ਹੋਰ ਇਨਕਰੀਜ਼ ਹੋਈ ਤੇ ਉਹਨਾਂ ਨੇ ਛੇ ਪੁਆਇੰਟ ਪੰਜ ਨੂੰ ਕਰਕੇ ਬੇਸਿਕ ਨੂੰ ਪੰਜ ਪੁਆਇੰਟ ਪੰਜ ਕਰਤਾ, ਜਿਹੜਾ ਹੁਣ ਆਇਆ ਇਸ ਟਾਈਮ। ਹੁਣ ਤੁਸੀਂ ਦੇਖੋ, ਜਿਸ ਦਿਨ ਮੇਰੀ ਸ਼ੂਗਰ ਪੰਜ ਪੁਆਇੰਟ ਪੰਜ ਹੁੰਦੀ ਹੈ, ਮੈਂ ਫੀਲ ਕਰਦਾ ਇਸ ਤਰ੍ਹਾਂ ਡਾਊਨ ਡਾਊਨ ਫੀਲ ਕਰਦਾ ਮੈਂ। ਮਿੱਠਾ ਨਾ, ਇਹ ਤੁਹਾਡੀ ਇਹ ਸਲਾਹੀਅਤ ਜਿਹੜੀ ਹੈ, ਪਕੜਨ ਦੀ ਸਲਾਹੀਅਤ ਹੈ, ਇਹ ਤੁਹਾਡੇ ਜਿਸਮ 'ਚ ਮਿੱਠਾ ਹੈ। ਮਿੱਠੇ ਨਾਲ ਤੁਸੀਂ ਆਪਣੀ ਬਾਡੀ 'ਚ ਤਾਕਤ ਪੈਦਾ ਕਰਦੇ ਹੋ, ਕਿਉਂਕਿ ਉਹ ਮੈਟਾਬੋਲਾਈਜ਼ ਐਨਰਜੀ 'ਚ ਕਨਵਰਟ ਹੁੰਦਾ ਹੈ। ਜਦੋਂ ਤੁਸੀਂ ਉਹ ਮਿੱਠਾ ਚੂਸ ਲਿਆ ਬਾਡੀ 'ਚੋਂ, ਪੰਜ ਪੁਆਇੰਟ ਪੰਜ ਤੇ ਆ ਗਏ ਜਾਂ ਉਸ ਤੋਂ ਵੀ ਲੋ ਆ ਗਏ, ਉਹ ਕਹਿੰਦੇ ਪੰਜ ਤੋਂ ਵੀ ਲੋ ਰੱਖੋ, ਤੇ ਫਿਰ ਉਹ ਪੰਜ ਤੋਂ ਲੋ ਤੇ ਹੋਰ ਥੱਲੇ ਹੋਏਗਾ। ਤੇ ਜਦੋਂ ਤੁਹਾਡੇ ਜਿਸਮ 'ਚ ਜਾਨ ਨਹੀਂ ਹੈਗੀ, ਜਿਹਨੂੰ ਆਪਾਂ ਕਹਿੰਦੇ ਐਨਰਜੀ ਨਹੀਂ ਹੈਗੀ ਜਿਸਮ 'ਚ, ਤੇ ਉਹ ਕੀ ਹੋਏਗਾ ਫਿਰ? ਉਹ ਬੰਦਾ ਡਾਊਨ ਫੀਲ ਕਰੇਗਾ। ਮੈਂ ਜਦੋਂ ਮੇਰੇ ਕੋਲ ਇੱਕ ਪੇਸ਼ੈਂਟ ਆਂਦਾ ਹੈ, ਉਹ ਕਹਿੰਦਾ ਕਿ ਮੈਂ ਪ੍ਰੀ ਡਾਇਬੀਟਿਕ ਡਿਕਲੇਅਰ ਹੋ ਗਿਆ। ਮੈਂ ਕਿਹਾ ਕਿੰਨੀ ਹੁੰਦੀ ਆ? ਮੇਰੀ ਛੇ ਪੁਆਇੰਟ ਇੱਕ ਤੇ ਚਲੀ ਗਈ ਜੀ H B A one C, ਜਿਹਨੂੰ ਆਪਾਂ ਤਿੰਨ ਮਹੀਨੇ ਦੀ ਸ਼ੂਗਰ ਕਹਿੰਦੇ ਆ। ਇਹ ਤਿੰਨ ਮਹੀਨੇ ਦੀ ਸ਼ੂਗਰ ਤੇ ਮੀਡੀਅਨ ਹੈ ਨਾ, ਯਾਨੀ ਇਹ ਨਾ ਉੱਪਰ ਤੇ ਥੱਲੇ ਨੂੰ ਪਲੱਸ ਕਰਕੇ ਤੇ ਇਹਨੂੰ ਡਿਵਾਈਡ ਕਰਨਾ ਤੁਸੀਂ ਦੋ ਤੇ, ਇਹ ਤਾਂ ਮੀਡੀਅਨ ਹੈ ਤਿੰਨ ਮਹੀਨੇ ਦਾ। ਇਹਦੇ 'ਚ ਤੁਹਾਡੀ ਸ਼ੂਗਰ ਬਾਰਾਂ ਵੀ ਕਿਸੇ ਦਿਨ ਹੋਈ ਹੋ ਸਕਦੀ ਹੈ, ਚੌਦਾਂ ਵੀ ਹੋਈ ਸ- ਹੋ ਸਕਦੀ ਹੈ, ਤਿੰਨ ਵੀ ਹੋਈ ਹੋ ਸਕਦੀ ਹੈ, ਤੇ ਉਹਦਾ ਫਿਰ ਮੀਡੀਅਮ ਕੱਢੋਗੇ ਤਾਂ ਛੇ ਆ ਜਾਏਗਾ ਤੁਹਾਡਾ, ਦਸ ਦਸ ਤੇ ਚਾਰ ਦਾ। ਤੇ ਇਹ ਤੇ ਰਾਈਟ ਨਹੀਂ ਹੈਗਾ ਜਿਹੜਾ ਵੀ ਇਹਦਾ ਮੀਡੀਅਮ ਬਣਦਾ। I'm not a good mathematician. ਉਹ ਉਹ ਤੇ ਐਗਜ਼ੈਕਟ ਰੇਸ਼ੋ ਨਹੀਂ ਦੇਗਾ ਤੁਹਾਨੂੰ ਕਿ ਤੁਹਾਡੀ ਕਿੰਨੀ ਹੈ ਸ਼ੂਗਰ। ਐਗਜ਼ੈਕਟ ਰੇਸ਼ੋ ਤੇ ਉਹੀ ਹੋਏਗਾ ਕਿ ਜਿਹੜੀ ਤੁਹਾਡੀ ਐਗਜ਼ੈਕਟ ਉਸ ਟਾਈਮ ਸ਼ੂਗਰ ਹੈ, ਜਿਵੇਂ ਤੁਸੀਂ ਹੁਣ ਚੈੱਕ ਕਰੋ ਕਿੰਨੀ ਹੈ। ਉਹ ਹੁਣ ਖਾਣੇ ਤੋਂ ਤਿੰਨ ਘੰਟੇ ਬਾਅਦ ਕਿੰਨੀ ਹੈ, ਉਹ ਦੱਸੇਗਾ ਕਿ ਖਾਣੇ ਤੋਂ ਤਿੰਨ ਘੰਟੇ ਬਾਅਦ ਤੁਹਾਡੀ ਨਾਰਮਲ ਰੇਂਜ 'ਚ ਹੈਗੀ ਹੈ ਕਿ ਨਹੀਂ, ਜਾਂ ਤੁਹਾਡੀ ਸਵੇਰ ਉੱਠ ਕੇ ਕਿੰਨੀ ਹੈ, ਉਹ ਦੱਸੇਗਾ ਤੁਹਾਡੀ ਨਾਰਮਲ ਹੈ ਕਿ ਨਹੀਂ। ਹੁਣ ਉਹ ਅਗਰ ਤੁਹਾਡੀ ਅੱਠ ਪੁਆਇੰਟ ਪੰਜ ਦੇ ਅੰਦਰ ਆ, ਮ, ਚਲੋ ਤੁਸੀਂ ਅੱਠ ਪੁਆਇੰਟ ਪੰਜ ਸਮਝਦੇ ਹੋ ਕਿ ਬਹੁਤ ਜ਼ਿਆਦਾ, ਉਹਨੂੰ ਸੱਤ ਪੁਆਇੰਟ ਪੰਜ ਰੱਖ ਲਓ। ਹੁਣ ਇਹ ਤਾਂ ਨਹੀਂ ਕਿ ਹੁਣ ਤੁਸੀਂ ਬਿਲਕੁਲ ਹੀ ਪੰਜ ਤੇ ਲੈ ਆਓ ਤੇ ਉੱਥੇ ਤਾਂ ਬੰਦਾ ਮਰਿਆ ਮਰਿਆ ਫੀਲ ਕਰਦਾ। ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ, ਉਹਨਾਂ ਨੂੰ ਇਹ ਫੀਲਿੰਗ ਹੁੰਦੀ ਹੈ ਕਿ ਮੈਂ ਬਹੁਤ ਡਾਊਨ ਫੀਲ ਕਰ ਰਿਹਾ, ਮੈਂ ਬਹੁਤ ਨੀਚੇ ਚਲਾ ਗਿਆ, ਮੇਰੀ ਸਿਹਤ ਬਹੁਤ ਡਾਊਨ ਹੋ ਗਈ ਹੈ, ਮੈਂ ਵੀਕ ਫੀਲ ਕਰ ਰਿਹਾ। ਉਹਨਾਂ ਨੂੰ ਮੈਂ ਕਹਿੰਦਾ ਕਿ ਤੁਸੀਂ ਕਦੋਂ ਦੀ ਗੋਲੀ ਖਾ ਰਹੇ ਹੋ? ਕੋਈ ਕਹਿੰਦਾ ਛੇ ਮਹੀਨੇ ਤੋਂ ਖਾ ਰਿਹਾ, ਕੋਈ ਕਹਿੰਦਾ ਦੋ ਸਾਲ ਤੋਂ ਖਾ ਰਿਹਾ, ਕੋਈ ਕਹਿੰਦਾ ਸਾਲ ਤੋਂ ਖਾ ਰਿਹਾ। ਅੱਛਾ, ਤੁਹਾਡੀ ਸ਼ੂਗਰ ਕਿੰਨੀ ਹੁੰਦੀ ਹੈ? ਮੇਰੀ ਸ਼ੂਗਰ ਜੀ ਹੁਣ ਅੱਗੇ ਤਾਂ ਛੇ ਪੁਆਇੰਟ ਇੰਨੀ ਆਈ ਸੀ, ਹੁਣ ਮੇਰੀ ਪੰਜ ਪੁਆਇੰਟ ਇੰਨੀ ਆਉਂਦੀ ਜਦੋਂ ਤਿੰਨ ਮਹੀਨੇ ਦੀ ਕਰਦੇ। ਮੈਂ ਫਿਰ ਉਹਨਾਂ ਨੂੰ ਇੱਕ ਤਜਰਬਾ ਦੱਸਦਾ। ਉਹ ਤਜਰਬਾ ਅੱਜ ਤੁਹਾਡੇ ਸ਼ੋਅ ਦੇ ਜ਼ਰੀਏ ਆਪਾਂ ਸਾਰੇ ਸੁਣਨ ਵਾਲਿਆਂ ਨੂੰ ਦੱਸ ਰਹੇ। ਇਹ ਸਾਰੇ ਸੁਣਨ ਵਾਲੇ ਇਸ ਐਕਸਪੀਰੀਅੰਸ ਨੂੰ ਕਰ ਲੈਣ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰੀ ਡਾਇਬੀਟਿਕ ਦਾ ਸ਼ੱਕ ਹੈ ਜਾਂ ਜਿਨ੍ਹਾਂ ਨੂੰ ਪ੍ਰੀ ਡਾਇਬੀਟਿਕ।
ਇੰਟਰਸਟਿੰਗ। ਸੋ ਇਹ ਕੀ ਹੈ ਜੀ, ਇਹ ਤਜਰਬਾ ਕੀ ਹੈ, ਐਕਸਪੀਰੀਅੰਸ ਹੈ, ਤੁਹਾਡੇ ਤੋਂ ਜਾਣਕਾਰੀ ਅਸੀਂ ਲੈਣੇ, ਲੇਕਿਨ ਉਸ ਤੋਂ ਪਹਿਲਾਂ ਅ, ਮੈਂ ਆਪਣੇ ਸਪਾਂਸਰਸ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਇਸ ਪ੍ਰੋਗਰਾਮ ਲਈ। ਅ, ਸਾਡੇ ਅੱਜ ਨੂੰ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਗਿਆ ਸੁਖੀ ਬਾਤ ਮੋਟਰਸ ਵੱਲੋਂ। ਇੱਕ ਪੰਜ ਚਾਰ ਤਿੰਨ ਸੱਤ ਫਰੇਜ਼ਰ ਹਾਈਵੇ ਤੇ ਸਥਿਤ ਨੇ ਜੀ। ਬਹੁਤ ਵੱਡਾ ਸ਼ੋਰੂਮ ਹੈ, ਟਰੱਕ ਸੈਂਟਰ ਵੀ ਹੈਗਾ ਹੈ। ਹਰ ਕਿਸਮ ਦੀ ਗੱਡੀ ਤੁਸੀਂ ਜਾ ਕੇ ਇੱਥੋਂ ਲੈ ਸਕਦੇ ਹੋ ਤੇ ਫਾਈਨੈਂਸਿੰਗ ਵੀ ਅਵੇਲੇਬਲ ਹੈ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਹਜ਼ਾਰ। ਨਾਲ ਹੀ ਸਾਡੇ ਅਗਲੇ ਸਹਿਯੋਗੀ ਹਨ A M C insurance. ਕਿਸੇ ਕਿਸਮ ਦੀ ਵੀ ਇੰਸ਼ੋਰੈਂਸ ਲੈਣੀ ਹੈ ਤੁਸੀਂ, home, auto, travel, business, life, recreational insurance, ਤਾਂ ਫਿਰ ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ। ਹਫਤੇ ਦੇ ਸੱਤੋਂ ਦਿਨ ਖੁੱਲ੍ਹੇ ਰਹਿੰਦੇ ਨੇ ਤੇ ਤੁਹਾਨੂੰ ਸੇਵਾਵਾਂ ਪ੍ਰਦਾਨ ਕਰਦੇ ਨੇ ਸਵੇਰੇ ਨੌਂ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ ਛੇ ਛੇ। ਤੇ ਅਗਲੇ ਸਾਡੇ ਸਹਿਯੋਗੀ ਹਨ ਭਰਤ ਜਿਊਲਰਸ।
ਜੁਐਲਰੀ ਦੇ ਵਿੱਚ ਅ, ਕਿਸੇ ਕਿਸਮ ਦੀ ਵੀ ਜੁਐਲਰੀ ਤੁਸੀਂ ਲੈਣੀ ਹੈ ਜਾਂ ਬਣਵਾਉਣੀ ਹੈ ਤਾਂ ਇਹਨਾਂ ਕੋਲ ਤੁਸੀਂ ਪਹੁੰਚੋ। ਯੂਨਿਟ ਨੰਬਰ ਇੱਕ ਇੱਕ ਪੰਜ, ਅੱਠ ਇੱਕ ਦੋ ਜ਼ੀਰੋ, ਇੱਕ ਸੌ ਅਠਾਈ ਸਟਰੀਟ, ਸਰੀ, ਪਾਇਲ ਬਿਜ਼ਨਸ ਸੈਂਟਰ ਵਿੱਚ ਸਥਿਤ ਹੈ ਭਰਤ ਜੁਐਲਰਸ। ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇਹਨਾਂ ਦਾ ਫੋਨ ਨੰਬਰ ਹੈ। ਸੋ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਡਾਕਟਰ ਮੁਰਤਜ਼ਾ ਨਾਲ ਤੇ ਸ਼ੂਗਰ ਸੰਬੰਧੀ ਬੜੇ ਹੈਰਾਨੀਜਨਕ ਅੰਕੜੇ ਜੋ ਸ਼ੇਅਰ ਕਰ ਰਹੇ ਨੇ, ਬੜੇ ਇੰਟਰਸਟਿੰਗ ਨੇ ਕਿ W H O ਕਿਵੇਂ ਇਹ ਨੰਬਰਸ ਦੀ ਹੇਰ ਫੇਰ ਜਿਹੜੀ ਇਹ ਕਰ ਰਹੀ ਹੈ, ਜੇ ਮੈਂ ਇਸਤੇਮਾਲ ਕਰਾਂ ਲਫ਼ਜ਼, ਪਰ ਉਸ ਦਾ ਆਮ ਬੰਦਾ ਜਿਹੜਾ ਹੈਗਾ ਉਹ ਕੀ ਖਮਿਆਜ਼ਾ ਭੁਗਤ ਰਿਹਾ ਹੈ। ਸੋ ਡਾਕਟਰ ਸਾਹਿਬ ਨੇ ਇੱਕ ਐਕਸਪੀਰੀਅੰਸ ਜੋ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਇਹ ਬਹੁਤ ਲਾਹੇਵੰਦ ਹੋਏਗਾ, ਖਾਸ ਤੌਰ ਤੇ ਉਹ ਲੋਕਾਂ ਲਈ ਜਿਹੜੇ ਆਪਣੇ ਆਪ ਨੂੰ ਪ੍ਰੀ ਡਾਇਬਟਿਕ ਸਮਝਦੇ ਹੈਗੇ ਨੇ। So let's get back over to Doctor Murtaza and learn from him as to ਕੀ ਹੈ ਲੋਕਾਂ ਨੂੰ ਫੋਲੋ ਕਰਨ ਦੀ ਲੋੜ, ਕਿਸ ਤਰੀਕੇ ਨਾਲ ਉਹ ਆਪਣੇ ਆਪ ਨੂੰ Diabetes ਯਾਨੀ ਕਿ ਸ਼ੂਗਰ ਤੋਂ ਅ, ਰਾਹਤ ਦਵਾ ਸਕਦੇ ਨੇ। ਜੀ ਡਾਕਟਰ ਸਾਹਿਬ।
ਜੀ ਹਰਪ੍ਰੀਤ ਜੀ, ਆਪਾਂ ਗੱਲ ਕਰ ਰਹੇ ਸੀ ਉਸ ਐਕਸਪੀਰੀਅੰਸ ਦੀ। ਅੱਜ ਇਹਨਾਂ ਨੂੰ ਆਪਾਂ ਆਪਣੇ ਦੇਖਣ ਵਾਲਿਆਂ ਨੂੰ ਇਹ ਪ੍ਰੀ ਡਾਇਬਟਿਕ ਦੇ ਬਾਰੇ ਚ ਸਾਰਾ ਗਾਈਡ ਕਰਦੇ ਹਾਂ ਤੇ ਫਿਰ ਨੈਕਸਟ ਸ਼ੋਅ 'ਚ ਆਪਾਂ ਇਹਨਾਂ ਨੂੰ ਦੱਸਾਂਗੇ ਕਿ ਜੇ ਤੁਹਾਨੂੰ ਵਾਕਈ ਹੋਵੇ ਸ਼ੂਗਰ ਤੇ ਫਿਰ ਕੀ ਕਰਨਾ। ਫਿਰ ਉਹਦਾ ਹੱਲ ਵੀ ਹੈ। ਇਹ ਨਹੀਂ ਉਹਦਾ ਹੱਲ ਗੋਲੀਆਂ ਨੇ, ਉਹਦਾ ਹੱਲ ਉਸ ਤੋਂ ਬਗੈਰ ਵੀ ਹੈ। ਪਹਿਲੇ ਸ਼ੁਰੂ ਚ ਅਗਰ ਦੋ ਚਾਰ ਸਾਲ ਚ ਤੁਸੀਂ ਉਹ ਹੱਲ ਕਰ ਲਓ ਤੇ ਉਹ ਤੁਹਾਡੀ ਸ਼ੂਗਰ ਰੁਕ ਜਾਂਦੀ ਹੈ। ਇਹ ਆਪਾਂ ਇਹ ਵੀ ਜ਼ਰੂਰ ਇਨਫੋਰਮ ਕਰਨਾ ਇਹਨਾਂ ਨੂੰ ਤਾਂ ਕਿ ਜਿਹੜੇ ਲੋਕ ਵੀ ਗੋਲੀਆਂ ਤੇ ਲੱਗ ਜਾਂਦੇ ਨੇ, ਉਹਨਾਂ ਨੂੰ ਬਚਾਇਆ ਜਾ ਸਕੇ ਪਹਿਲਾਂ ਤੇ। ਇਹ ਐਕਸਪੀਰੀਅੰਸ ਕੀ ਕਰਨਾ ਤੁਸੀਂ ਹੁਣ, ਜਿਹੜੇ ਬੰਦੇ ਨੂੰ ਵੀ ਸ਼ੱਕ ਹੈ ਕਿ ਜਦੋਂ ਸਵੇਰ ਚੈੱਕ ਕਰਦਾ, ਸਪੋਜ਼ ਸਵੇਰ ਛੇ ਵਜੇ ਉੱਠਦਾ ਤੇ ਉੱਠਦੇ ਹੀ ਪਹਿਲੇ ਉਹਨੇ ਸ਼ੂਗਰ ਚੈੱਕ ਕੀਤੀ ਆਪਣੀ ਤੇ ਉਹਦੀ ਸ਼ੂਗਰ ਆਈ, ਲੈਟ ਸਪੋਜ਼ ਐਵੇਂ ਇੱਕ ਫਿਗਰ ਰੱਖ ਲੈਂਦੇ ਆ, ਛੇ ਪੁਆਇੰਟ ਅੱਠ ਆ ਗਈ, ਸੱਤ ਆ ਗਈ। ਉਹ ਤਾਂ ਰੌਲਾ ਪੈ ਗਿਆ, ਉਹ ਮੈਨੂੰ ਤਾਂ ਸ਼ੂਗਰ ਹੋ ਗਈ, ਪੰਜ ਪੁਆਇੰਟ ਪੰਜ ਤੋਂ ਤਾਂ ਬਹੁਤ ਉੱਤੇ ਹੈ ਸੱਤ, ਤੇ ਇੰਝ ਹੋ ਗਿਆ ਤੇ ਇੰਝ ਹੋ ਗਿਆ, ਇੰਝ ਹੋ ਗਿਆ। ਬਿਲਕੁਲ ਰੌਲਾ ਨਹੀਂ ਪਾਣਾ, ਬਿਲਕੁਲ ਗੋਲੀ ਨਹੀਂ ਖਾਣੀ ਹਲੇ। ਹਲੇ ਤੁਸੀਂ ਦੋ ਤਿੰਨ ਫੈਕਟਰਸ ਚੈੱਕ ਕਰਨੇ ਆ। ਜੇ ਮੇਰੇ ਕੋਲ ਆਓਗੇ ਜਾਂ ਕਿਸੇ ਸਿਆਣੇ ਹੋਰ ਬੰਦੇ ਕੋਲ, ਮੇਰੇ ਤੋਂ ਬਿਹਤਰ ਕਿਸੇ ਕੋਲ ਚਲੇ ਜਾਓਗੇ, ਤੇ ਉਹ ਵੀ ਸ਼ਾਇਦ ਇਹੀ ਚੈੱਕ ਕਰੇ ਫੈਕਟਰਸ। ਪਹਿਲਾ ਫੈਕਟਰ ਤੁਸੀਂ ਚੈੱਕ ਕਰਨਾ ਹੈ ਕਿ ਤੁਹਾਡੀ ਸਵੇਰ ਦੀ ਜਿਹੜੀ ਸ਼ੂਗਰ ਚੈੱਕ ਕੀਤੀ ਤੁਸੀਂ ਸਵੇਰ ਛੇ ਵਜੇ ਜਾਂ ਅੱਠ ਵਜੇ ਜਾਂ ਪੰਜ ਵਜੇ ਜਾਂ ਚਾਰ ਵਜੇ, ਤੁਹਾਨੂੰ ਸੁੱਤਿਆਂ ਕਿੰਨੀ ਦੇਰ ਹੋ ਗਈ ਹੈ? ਛੇ ਘੰਟੇ ਦੀ ਨੀਂਦ ਹੈਗੀ ਹੈ ਤੁਹਾਡੀ? ਪਹਿਲੀ ਚੀਜ਼ ਨੋਟ ਕਰ ਲਓ, ਲਿਖ ਕੇ ਰੱਖ ਲਓ ਆਪਣੇ ਕੋਲੇ। ਪਹਿਲੀ ਗੱਲ ਤੁਸੀਂ ਇਹ ਦੇਖਣੀ ਹੈ, ਛੇ ਤੋਂ ਅੱਠ ਘੰਟੇ ਦੀ ਨੀਂਦ ਨਹੀਂ ਹੈਗੀ ਤੇ ਇਹ ਤੁਹਾਡਾ ਰਿਜ਼ਲਟ ਫਾਲਟੀ ਹੈ, ਇੱਕ ਚੀਜ਼। ਦੂਸਰੀ ਚੀਜ਼, ਨਹੀਂ ਤੇ ਸੌਰੀ, ਉਹ ਕਾਲਸ ਵੀ ਬਹੁਤ ਆਉਂਦੀਆਂ ਨੇ ਨਾ ਦਰਮਿਆਨ, ਆਸਟ੍ਰੇਲੀਆ ਤੋਂ ਕਾਲ ਆ ਰਹੀ ਸੀ, ਉਹਨਾਂ ਨੂੰ ਮੈਂ ਸੌਰੀ ਕੀਤਾ ਹੈ। ਛੇ ਤੋਂ ਅੱਠ ਘੰਟੇ ਦੇ ਦਰਮਿਆਨ ਤੁਸੀਂ ਜਦੋਂ ਦਰਮਿਆਨ ਚ ਸੁੱਤੇ ਹੋ ਤੇ ਇੱਕ ਅੱਧੀ ਵਾਰੀ ਯੂਰਿਨ ਪਾਸ ਕਰਨ ਲਈ ਉੱਠੇ ਹੋ ਤੁਸੀਂ ਦਰਮਿਆਨ ਚ, ਯਾਨੀ ਤੁਹਾਡੀ ਨੀਂਦ ਡੀਪ ਸਲੀਪ ਨਹੀਂ ਸੀਗੀ। ਜੇ ਨਹੀਂ ਸੀਗੀ, ਛੇ ਤੋਂ ਅੱਠ ਘੰਟੇ ਦੀ ਲਗਾਤਾਰ ਸਲੀਪ ਨਹੀਂ ਹੈ, ਤੁਸੀਂ ਇੱਕ ਵਾਰੀ ਵੀ ਯੂਰਿਨ ਪਾਸ ਕਰਨ ਲਈ ਉੱਠੇ ਹੋ ਤੇ it means ਕਿ ਤੁਹਾਡਾ ਸ਼ੂਗਰ ਦਾ ਇਹ ਰਿਜ਼ਲਟ ਫਾਲਟੀ ਹੈ। ਦੋ ਪੁਆਇੰਟ ਹੋ ਗਏ।
ਤੀਸਰਾ ਪੁਆਇੰਟ, ਕਿਆ ਤੁਹਾਡੀ ਇਹ ਜਿਹੜੀ ਰੀਡਿੰਗ ਆਪਾਂ ਚੈੱਕ ਕੀਤੀ ਹੈ, ਬਾਰਾਂ ਘੰਟੇ ਦੀ ਫਾਸਟਿੰਗ ਹੈ ਮਿਨੀਮਮ ਬਾਰਾਂ ਤੋਂ ਤੇਰਾਂ ਘੰਟੇ, ਯਾਨੀ ਤੁਸੀਂ ਬਾਰਾਂ ਤੋਂ ਤੇਰਾਂ ਘੰਟੇ ਦੇ ਅੰਦਰ ਪਾਣੀ ਤੇ ਨਹੀਂ ਪੀਤਾ ਹੋਇਆ, ਕੁਝ ਖਾਧਾ ਤੇ ਨਹੀਂ, ਦੁੱਧ ਤੇ ਨਹੀਂ ਪੀਤਾ, ਜਾਂ ਕੋਈ ਹੋਰ ਚੀਜ਼ ਤੁਹਾਡਾ ਖਾਣਾ, ਜਾਂ ਤੁਸੀਂ ਡਰਾਈ ਫਰੂਟਸ ਤੇ ਨਹੀਂ ਖਾਧੇ ਹੈਗੇ, ਐਸੀ ਕੋਈ ਚੀਜ਼ ਤੇ ਨਹੀਂ ਹੈਗੀ ਤੁਹਾਡੇ ਕਿ ਜਿਹੜੀ ਚੀਜ਼ ਤੁਸੀਂ ਜਿਹੜੀ ਤੁਹਾਡੀ ਸ਼ੂਗਰ ਇਨਕਰੀਜ਼ ਕਰ ਰਹੀ ਹੈ। ਕੋਈ ਵੀ ਚੀਜ਼ ਤੁਸੀਂ ਖਾਓਗੇ, ਪਾਣੀ ਵੀ ਪੀਓਗੇ ਤੇ ਉਹਨੇ ਥੋੜਾ ਬਹੁਤ ਫਰਕ ਤੇ ਪਾਣਾ, ਜਿਹਨੇ ਜਿਹਨੇ ਸਟਮਕ ਤੇ ਭਾਰ ਪਾਣਾ ਨਾ ਜਿਹੜੀ ਚੀਜ਼ ਨੇ, ਉਹਨੇ ਤੁਹਾਡੇ ਤੇ ਥੋੜਾ ਜਿਹਾ ਫਰਕ ਪਾਣਾ। ਤੁਸੀਂ ਅਗਰ ਐਸੀ ਕੋਈ ਚੀਜ਼ ਹੈ ਤੇ ਫਿਰ ਵੀ ਤੁਹਾਡਾ ਰਿਜ਼ਲਟ ਫਾਲਟੀ ਹੈ। ਬਾਰਾਂ ਤੋਂ ਤੇਰਾਂ ਘੰਟੇ ਦੀ ਅਗਰ ਫਾਸਟਿੰਗ ਨਹੀਂ ਹੈ ਤੇ ਤੁਹਾਡਾ ਰਿਜ਼ਲਟ ਛੇ ਪੁਆਇੰਟ ਅੱਠ ਹੈ ਜਾਂ ਸੱਤ ਪੁਆਇੰਟ ਅੱਠ ਹੈ ਤੇ ਰਿਜ਼ਲਟ ਗਲਤ ਹੈ। ਤੁਸੀਂ ਇਹਨੂੰ ਬਾਰਾਂ ਤੋਂ ਤੇਰਾਂ ਘੰਟੇ ਫਾਸਟਿੰਗ ਕਰਕੇ ਦੇਖੋ, ਦਰਮਿਆਨ 'ਚ ਅੱਠ ਘੰਟੇ ਦੀ ਨੀਂਦ ਹੋਵੇ, ਯੂਰਿਨ ਪਾਸ ਨਾ ਕੀਤਾ ਹੋਵੇ, ਦਰਮਿਆਨ 'ਚ ਪਾਣੀ ਨਾ ਪੀਤਾ ਹੋਵੇ ਔਰ ਨੀਂਦ ਡੀਪ ਸਲੀਪ ਹੋਵੇ। ਇਹ ਇੰਨੇ ਆ ਰਹੇ ਨੇ।
ਸੋ ਬਾਰਾਂ ਤੋਂ ਤੇਰਾਂ ਘੰਟੇ ਦੀ ਫਾਸਟਿੰਗ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਜੀ।
ਪਾਸ ਕਰਨ ਲਈ ਉੱਠੇ ਨਾ ਹੋਵੇ, ਛੇ ਤੋਂ ਅੱਠ ਘੰਟੇ ਦੀ ਡੀਪ ਸਲੀਪ ਹੋਵੇ, ਜਿਹੜਾ ਫੇਰ ਸਵੇਰ ਛੇ ਵਜੇ ਜਾਂ ਅੱਠ ਵਜੇ ਜਾਂ ਚਾਰ ਵਜੇ ਜਿਹੜਾ ਤੁਸੀਂ ਰਿਜ਼ਲਟ ਲੈਣਾ, ਉਹ ਹੰਡਰਡ ਪਰਸੈਂਟ ਐਕੂਰੇਟ ਹੋਏਗਾ। ਇਹ ਪਹਿਲਾ ਪੁਆਇੰਟ, ਇਹਨੂੰ ਲਿਖ ਲਓ।
ਸੋ ਇਹ ਬੜੇ ਸੋਹਣੇ ਤੁਸੀਂ ਪੁਆਇੰਟਸ ਦੱਸੇ ਡਾਕਟਰ ਸਾਹਿਬ ਕਿ ਇਹ ਸਵੇਰੇ ਉੱਠਦੇ ਸਾਰ ਹੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਪਹਿਲਾਂ ਇਹ ਐਨਾਲਾਈਜ਼ ਕਰ ਲਓ ਕਿ ਜਿਹੜੇ ਤੁਸੀਂ ਪੁਆਇੰਟਸ ਦੱਸੇ ਨੇ, ਛੇ ਤੋਂ ਅੱਠ ਘੰਟੇ ਦੀ ਨੀਂਦ, ਡੀਪ ਸਲੀਪ ਹੋਈ ਹੈ ਤੇ ਫਾਸਟਿੰਗ ਬਾਰਾਂ ਤੋਂ ਤੇਰਾਂ ਘੰਟੇ ਦੀ ਜੇ ਹੋਈ ਹੈ, ਤਦ ਹੀ ਐਕੂਰੇਟ ਤੁਹਾਡੇ ਜਿਹੜੇ ਹੈਗੇ ਉਹ ਤੁਹਾਡੇ ਨੰਬਰਸ ਆਣਗੇ, ਨਹੀਂ ਤਾਂ ਉਹ ਗਲਤ ਹੈਗੇ ਨੇ। ਹੋਰ ਕੀ ਜੀ ਧਿਆਨ ਦੇਣ ਦੀ ਲੋੜ ਹੈ?
ਦੂਸਰੇ ਪਾਸੇ ਆ ਜਾਓ, ਜਿਹੜਾ ਦੂਸਰਾ ਆਪਾਂ ਹੁਣ ਐਕਸਪੀਰੀਅੰਸ ਕਰਨਾ ਹੈ। ਇੱਕ ਪਹਿਲਾ ਐਕਸਪੀਰੀਅੰਸ ਇਹ ਕੀਤਾ, ਦੂਸਰਾ ਐਕਸਪੀਰੀਅੰਸ ਇਹ ਕਰਨਾ ਹੈ ਕਿ ਆਪਾਂ ਖਾਣਾ ਨਾਰਮਲ ਖਾਣਾ ਇਨਸਾਨਾਂ ਵਾਲਾ, ਉਹ ਹਬੜ ਦਬੜ ਨਹੀਂ, ਜਿੱਥੇ ਤੁਸੀਂ ਇੱਕ ਜਾਂ ਡੇਢ ਰੋਟੀ ਖਾਂਦੇ ਹੋ ਉੱਥੇ ਤਿੰਨ ਨਹੀਂ ਖਾਣੀਆਂ। ਇੱਕ ਰੋਟੀ ਖਾ ਕੇ ਜਾਂ ਡੇਢ ਰੋਟੀ ਖਾ ਕੇ ਉਸ ਤੋਂ ਤਿੰਨ ਸਾਢੇ ਤਿੰਨ ਘੰਟੇ ਬਾਅਦ ਤੁਸੀਂ ਸ਼ੂਗਰ ਚੈੱਕ ਕਰਨੀ ਆਪਣੀ। ਅਗਰ ਤੇ ਤੁਹਾਡੀ ਸ਼ੂਗਰ ਸਾਢੇ ਸੱਤ ਦੇ ਅੰਦਰ ਆ ਗਈ ਹੈ, ਦੇਖੋ ਅਗਰ ਖਾਣਾ ਖਾ ਕੇ ਇੱਕ ਡੇਢ ਘੰਟੇ ਬਾਅਦ ਤੁਸੀਂ ਵੀ ਹਰਪ੍ਰੀਤ ਜੀ ਆਪਣੀ ਸ਼ੂਗਰ ਚੈੱਕ ਕਰੋਗੇ, ਦਸ ਗਿਆਰਾਂ ਹੋਏਗੀ, ਬਾਰਾਂ ਵੀ ਹੋ ਸਕਦੀ ਹੈ, ਨੌ ਵੀ ਹੋ ਸਕਦੀ ਹੈ। ਜਿਹੜਾ ਵੀ ਬੰਦਾ ਜਿਹਨੂੰ ਸ਼ੂਗਰ ਨਹੀਂ ਹੈਗੀ, ਉਹ ਖਾਣੇ ਤੋਂ ਫੌਰਨ ਬਾਅਦ ਜਾਂ ਘੰਟੇ ਬਾਅਦ ਸ਼ੂਗਰ ਚੈੱਕ ਕਰੇ, ਉਹਦੀ ਆਬਵੀਅਸਲੀ ਹਾਈ ਹੋਏਗੀ, ਮੈਟਾਬੋਲਾਈਜ਼ ਹੋ ਰਹੀ ਹੈ ਫੂਡ, ਮਿਹਦੇ 'ਚ ਪਈ ਹੈ ਫੂਡ, ਸਟਮਕ 'ਚ ਮੌਜੂਦ ਹੈ, ਉਹਦੇ 'ਚ ਭਾਰ ਮੌਜੂਦ ਹੈ, ਤੇ ਉਹਨੇ ਤੇ ਉਹੀ ਸਟਮਕ ਦਾ ਭਾਰ ਖਤਮ ਹੋ ਜਾਏਗਾ, ਯਾਨੀ ਫੂਡ ਅੱਗੇ ਇੰਟੈਸਟਾਈਨ 'ਚ ਚਲੀ ਜਾਏਗੀ ਮੈਟਾਬੋਲਾਈਜ਼ ਹੋ ਕੇ। ਤੁਸੀਂ ਉਦੋਂ ਸ਼ੂਗਰ ਚੈੱਕ ਕਰਨੀ ਹੈ। ਜਦੋਂ ਤੁਸੀਂ ਉਦੋਂ ਸ਼ੂਗਰ ਚੈੱਕ ਕਰੋਗੇ, ਉਹ ਐਕੂਰੇਟ ਆਏਗੀ। ਅਗਰ ਤੁਸੀਂ ਤਿੰਨ ਸਾਢੇ ਤਿੰਨ ਘੰਟੇ ਤੋਂ ਪਹਿਲੇ ਕਰੋਗੇ ਜਾਂ ਖਾ ਕੇ ਬੈਠੇ ਹੀ ਰਹੇ ਹੋ ਤਾਂ ਫਿਰ ਤੇ ਭਾਵੇਂ ਛੇ ਘੰਟੇ ਬੈਠੇ ਰਹੋ, ਫਿਰ ਤੇ ਹਜ਼ਮ ਹੀ ਨਹੀਂ ਹੋਣੀ। ਹਜ਼ਮ ਕਰਕੇ ਫਿਰ ਚੈੱਕ ਕਰੋਗੇ, ਫਿਰ ਉਹ ਨਾਰਮਲ ਆਏਗੀ। ਇਹਨੂੰ ਰੈਂਡਮ ਕਹਾਂਗੇ ਆਪਾਂ। ਉਹ ਫਾਸਟਿੰਗ ਸੀਗੀ, ਇਹ ਰੈਂਡਮ ਹੈ ਖਾਣੇ ਤੋਂ ਬਾਅਦ ਵਾਲੀ। ਇਹ ਦੂਸਰਾ ਤਜਰਬਾ ਇਹ ਕਰੋ, ਇਹ ਚੈੱਕ ਕਰੋ। ਤੇ ਜਿਹੜੀ ਤੀਸਰੀ ਚੀਜ਼, ਤੀਸਰਾ ਪੁਆਇੰਟ ਮੈਂ ਤੁਹਾਨੂੰ ਦੱਸਣ ਲੱਗਾ ਕਿ ਜਿਹੜੀ ਤੁਹਾਨੂੰ ਗੋਲੀ ਲਾਈ ਹੈ ਉਹਨਾਂ ਨੇ, ਉਹ ਗੋਲੀ ਤੁਸੀਂ ਨਹੀਂ ਖਾਣੀ ਥੋੜੇ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਜਿੰਨੇ ਦਿਨ ਇਹ ਤਜਰਬਾ ਕਰ ਰਹੇ ਹੋ, ਐਕਸਪੀਰੀਅੰਸ ਕਰ ਰਹੇ ਹੋ, ਗੋਲੀ ਨਹੀਂ ਖਾਣੀ। ਗੋਲੀ ਖਾਏ ਬਗੈਰ ਤੁਸੀਂ ਆਪਣੀ ਸ਼ੂਗਰ ਡਿਫਰੈਂਟ ਟਾਈਮਾਂ ਤੇ ਦਿਨ 'ਚ ਦੋ ਤਿੰਨ ਵਾਰੀ ਚੈੱਕ ਕਰੋ।
ਜਦੋਂ ਤੁਸੀਂ ਇਸ ਤਰ੍ਹਾਂ ਚੈੱਕ ਕਰੋਗੇ, ਅਗਰ ਸਾਢੇ ਸੱਤ ਦੇ ਅੰਦਰ ਅੰਦਰ ਆ ਰਹੀ ਹੈ ਤੇ ਤੁਹਾਨੂੰ ਬਿਲਕੁਲ ਵਰੀ ਕਰਨ ਦੀ ਜ਼ਰੂਰਤ ਨਹੀਂ, ਬਿਲਕੁਲ ਪੰਜ ਪੁਆਇੰਟ ਪੰਜ ਤੇ ਟ- ਜਾਣ ਦੀ ਜ਼ਰੂਰਤ ਨਹੀਂ, ਬਿਲਕੁਲ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਤੁਸੀਂ ਤੰਗ ਨਹੀਂ ਹੋਵੋਗੇ ਸ਼ੂਗਰ ਤੋਂ। ਤੁਸੀਂ ਅਗਰ ਤੁਹਾਨੂੰ ਕੋਈ ਕਹਿ ਦੇ ਕਿ ਤੁਹਾਨੂੰ ਸ਼ੂਗਰ ਹੈ ਤੇ ਮੈਂ ਜ਼ਿੰਮੇਦਾਰ ਹਾਂ। ਪੱਚੀ ਇਅਰਸ ਹੋਣ ਵਾਲੇ ਹੋ ਗਏ, ਚੌਵੀ ਇਅਰਸ ਆਲਮੋਸਟ, ਔਰ ਸ਼ੂਗਰ ਦੇ ਪੇਸ਼ੈਂਟ ਕਈ ਲੱਖ ਹੋ ਚੁੱਕੇ ਨੇ ਆਪਣੇ ਕੋਲੇ। ਔਰ ਤੁਸੀਂ ਸੁਣਿਆ ਹੋਣਾ ਕਿ insulin dependent diabetes mellitus reversible ਨਹੀਂ ਹੈਗੀ। ਇਹੀ ਸੁਣਿਆ ਤੁਸੀਂ, ਸੁਣਿਆ ਹੋਣਾ ਨਾਨ ਇਨਸੂਲਿਨ ਡਿਪੈਂਡੈਂਟ ਰਿਵਰਸੀਬਲ ਹੈ। ਇਹ ਵੀ ਮਿਥ ਹੈ, ਇਹ ਵੀ ਅੱਜ ਮੈਂ ਕਲੀਅਰ ਕਰ ਦਿਆਂ। ਇਨਸੂਲਿਨ ਡਿਪੈਂਡੈਂਟ Diabetes ਮਲਾਈਟਸ ਜਿਹੜੀ ਹੈ, ਇਡਮ ਕਹਿੰਦੇ ਆ ਪਹਿਲੀ ਟਾਈਪ ਦੀ, ਜਿਹਦੇ ਚ ਆਪਾਂ ਇਨਸੂਲਿਨ ਲਾਉਂਦੇ ਆ, ਉਹ ਵੀ ਰਿਵਰਸੀਬਲ ਹੈਗੀ। ਔਰ ਮੇਰੇ ਕੋਲ ਬੇਸ਼ੁਮਾਰ, ਮੋਰ ਦੈਨ
ਇੰਟਰਸਟਿੰਗ। ਸੋ ਇਹ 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 ਡਾਕਟਰ ਸਾਹਿਬ, ਅ, ਕਿਉਂਕਿ ਅੱਜ ਪ੍ਰੀ ਡਾਇਬੀਟਿਕ ਤੇ ਮੈਂ ਫੋਕਸ ਰੱਖਾਂ, ਇਹਦੇ ਬਾਰੇ ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ ਆਪਣੇ ਦਰਸ਼ਕਾਂ ਨਾਲ ਸਾਂਝ ਪਾਵਾਂਗੇ। ਸੋ ਇਹ ਤੁਸੀਂ ਦੋ ਐਕਸਪੀਰੀਐਂਸਸ, ਐਕਸਪੈਰੀਮੈਂਟਸ ਜਿਹੜੇ ਦੱਸੇ ਨੇ, ਇਸ ਤੋਂ ਇਲਾਵਾ ਪ੍ਰੀ ਡਾਇਬੀਟਿਕ ਲਈ ਕੀ ਤੁਸੀਂ ਉਹਨਾਂ ਨੂੰ ਸੁਜੈਸਟ ਕਰਨਾ ਚਾਹੋਗੇ?
ਦੋ ਦੋ ਤੇ ਐਕਸਪੀਰੀਅੰਸ ਹੋ ਗਏ। ਪਹਿਲਾਂ ਤੁਸੀਂ ਆਪਣੇ ਆਪ ਨੂੰ ਫਾਈਨਲਾਈਜ਼ ਕਰੋ ਕਿ ਤੁਸੀਂ ਪ੍ਰੀ ਡਾਇਬੀਟਿਕ ਹੈਗੇ ਵੀ ਹੋ ਕਿ ਨਹੀਂ। ਅਗਰ ਤੇ ਤੁਸੀਂ ਅਹ, ਨਹੀਂ ਹੈਗੇ ਤਾਂ ਫਿਰ ਤੇ ਖੁਸ਼ੀਆਂ ਮਨਾਓ। ਸਿਰਫ ਆਪਣੀ ਲਾਈਫ ਚੋਂ ਜਿਹੜੀਆਂ ਬੈਡ ਚੀਜ਼ਾਂ ਨੇ ਉਹਨੂੰ ਕੱਢ ਦਿਓ। ਬੈਡ ਚੀਜ਼ਾਂ ਤੋਂ ਮੁਰਾਦ ਇਹ ਹੈ ਕਿ ਵਾਈਟ ਸ਼ੂਗਰ ਜਿਹੜੀ ਹੈ, ਚੀਨੀ ਜਿਹੜੀ ਆਪਾਂ ਅਹ, ਚੂਨਾ ਪਾ ਕੇ ਸਾਫ਼ ਹੁੰਦੀ ਹੈ ਜਿਹੜੀ, ਤੁਹਾਨੂੰ ਪਤਾ ਬਾਈਕਾਰਬੋਨੇਟਸ ਜਿੰਨੇ ਨੇ ਉਹ ਅਹ, ਤੁਹਾਡੇ ਪੈਂਕਰੀਆਸ ਦੇ ਦੁਸ਼ਮਣ ਨੇ। ਇਹ ਚੂਨੇ 'ਚ ਤੁਹਾਨੂੰ ਪਤਾ ਹੈ ਕੈਲਸ਼ੀਅਮ ਕਾਰਬੋਨੇਟ ਤੇ calcium bicarbonate, calcium carbonate C A C O three ਹੁੰਦਾ ਨਾ ਚੂਨੇ ਦਾ ਫਾਰਮੂਲਾ, ਜੇ ਕੈਮਿਸਟਰੀ ਪੜ੍ਹੀ ਹੈ ਤੇ ਉਹ ਕੈਲਸ਼ੀਅਮ ਕਾਰਬੋਨੇਟਸ ਜਿੰਨੇ ਨੇ ਉਹ ਬਾਡੀ 'ਚ ਇੱਕ ਐਸਿਡ ਬਣਾਉਂਦੇ ਨੇ ਜਿਹਦਾ ਨਾਮ ਹੈ ਜ਼ਿੰਥੋਰੋਨਿਕ ਐਸਿਡ। ਉਸ ਜ਼ਿੰਥੋਰੋਨਿਕ ਐਸਿਡ ਦਾ ਬਾਡੀ 'ਚ ਸਭ ਤੋਂ ਵੱਡਾ ਦੁਸ਼ਮਣ ਪਤਾ ਕੌਣ ਹੈ? ਪੈਂਕਰੀਆਸ, ਜਿਹਦਾ ਜਿਹੜਾ ਲੱਭਦਾ, ਜਿਹੜਾ ਸ਼ੂਗਰ ਕਰਦਾ। ਤੇ ਜਦੋਂ ਤੁਸੀਂ ਚੀਨੀ ਜ਼ਿਆਦਾ ਖਾਂਦੇ ਹੋ, ਵਾਈਟ ਸ਼ੂਗਰ, ਤੇ ਉਹਨੇ ਜਾ ਕੇ ਡੈਫੀਨੇਟਲੀ ਤੁਹਾਨੂੰ ਸ਼ੂਗਰ ਕਰਨੀ ਹੈ। ਉਹਨੇ ਤੁਹਾਡੇ ਪੈਂਕਰੀਆਸ ਨੂੰ ਕਿਲ। ਬਰਾਊਨ ਸ਼ੂਗਰ ਵੀ ਵਾਈਟ ਸ਼ੂਗਰ ਹੀ ਹੈ। ਜਿਹੜੀ ਸ਼ੂਗਰ ਆਪਣੀ ਹੈ ਨਾ, ਦੇਸੀ ਸ਼ੱਕਰ ਤੇ ਗੁੜ, ਇਹ ਠੀਕ ਸ਼ੂਗਰ ਹੈ ਜੇ ਇਹਦੇ ਚ ਕੈਮੀਕਲ ਨਹੀਂ ਹੈਗੇ। ਤੇ ਜੇ ਇਹਦੇ ਚ ਵੀ ਕੈਮੀਕਲ ਹੈ ਤੇ ਫਿਰ ਇਹ ਵੀ ਤੁਸੀਂ ਨਹੀਂ ਲੈ ਸਕਦੇ, ਇਹ ਵੀ ਨਹੀਂ।
Okay okay so white sugar ਤੋਂ ਪਰਹੇਜ਼ ਕਰਨਾ ਹੈ ਜੀ। ਹੋਰ ਉਸ ਤੋਂ ਇਲਾਵਾ ਹੋਰ ਕਿਹੜੀ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਹੈ?
ਉਸ ਤੋਂ ਬਾਅਦ ਦੂਸਰੀ ਜਿਹੜੀ ਜਿਹਦਾ ਸ਼ੇਅਰ, ਇਹ ਸ਼ੂਗਰ ਤੇ ਬਾਕੀ ਸਾਰੀ ਫੂਡ ਦਾ ਸ਼ੇਅਰ ਹੈ ਪੈਂਤੀ ਪਰਸੈਂਟ। ਜਿਹੜੀ ਬਾਕੀ ਚੀਜ਼ਾਂ ਨੇ ਉਹ ਪੈਂਹਠ ਪਰਸੈਂਟ ਚ, ਉਹਦੇ ਚ ਇੱਕੋ ਹੀ ਚੀਜ਼ ਆ। ਤੁਸੀਂ ਸੁਣ ਕੇ ਅੱਜ ਫਿਰ ਇੱਕ ਚੀਜ਼ ਤੁਹਾਡੇ ਤੇ ਮੈਂ ਹੈਰਾਨੀ ਦਾ ਬੰਬ ਗਿਰਾਉਣ ਲੱਗਾ। ਉਹ ਇੱਕੋ ਹੀ ਪੈਂਹਠ ਪਰਸੈਂਟ ਜਿਹੜਾ ਸ਼ੇਅਰ ਹੈ ਸ਼ੂਗਰ ਕਰਾਉਣ ਚ, ਉਹ ਭਲਾ ਕੀ ਹੈ?
That's interesting ਜੀ। ਅ, ਪੈਂਹਠ ਪ੍ਰਤੀਸ਼ਤ ਉਸ ਚੀਜ਼ ਦਾ ਅਸਰ ਪੈਂਦਾ ਹੈ ਕਿ ਸ਼ੂਗਰ ਹੋ ਜਾਂਦੀ ਹੈ। I don't know ਜੀ, ਟੂ ਬੀ ਫਰੈਂਕ ਮੈਨੂੰ ਨਹੀਂ ਪਤਾ।
ਉਹ ਤੁਹਾਡੇ ਬ੍ਰੇਨ ਦਾ ਤਾਲੁਕ ਹੈ ਇਹਦਾ, ਦਿਮਾਗ ਦਾ। ਪੈਂਹਠ ਪਰਸੈਂਟ ਅਗਰ ਤੁਹਾਨੂੰ ਡਿਪਰੈਸ਼ਨ ਹੈ, ਸਟ੍ਰੈਸ ਹੈ, ਕੋਈ ਟੈਨਸ਼ਨ ਦਾ ਝਟਕਾ ਲੱਗ ਗਿਆ ਤੁਹਾਨੂੰ, ਸਪੋਜ਼ ਕਿਸੇ ਦੇ ਫਾਦਰ ਦੀ ਰਾਤ ਡੈਥ ਹੋ ਗਈ, ਉਹਨੂੰ ਝਟਕਾ ਲੱਗ ਗਿਆ ਟੈਨਸ਼ਨ ਦਾ, ਉਹਨੂੰ ਅਗਲੇ ਦਿਨ ਸ਼ੂਗਰ ਹੋ ਜਾਏਗੀ। ਅਗਰ ਜ਼ਿੰਦਗੀ 'ਚ ਕੰਟੀਨਿਊਸ ਡਿਪਰੈਸ਼ਨ ਹੈ ਜਾਂ ਸਟ੍ਰੈਸ ਹੈ, ਉਹਨੂੰ ਸ਼ੂਗਰ ਸਾਲ ਛੇ ਮਹੀਨੇ 'ਚ ਉਹਨੂੰ ਸ਼ੂਗਰ ਹੋ ਜਾਏਗੀ। ਅਗਰ ਕਿਸੇ ਨੂੰ ਯਕਦਮ ਫਾਈਨੈਂਸ਼ੀਅਲ ਲਾਸ ਹੋਇਆ, ਕੋਈ ਮਿਲੀਅਨਸ ਇੰਜ ਹੋ ਗਿਆ, ਉਂਝ ਹੋ ਗਿਆ, ਅਗਰ ਉਹਦੇ ਇਮਿਊਨ ਸਿਸਟਮ ਸਟਰੋਂਗ ਇਨਫ ਨਹੀਂ ਹੈਗਾ ਉਹਨੂੰ ਕਾਊਂਟਰ ਕਰਨ ਲਈ ਉਹਦੇ ਬਰਾਬਰ, ਤੇ ਉਹਨੂੰ ਸ਼ੂਗਰ ਹੋ ਜਾਏਗੀ। ਇਹ ਪੈਂਹਠ ਪਰਸੈਂਟ ਟੈਨਸ਼ਨ, ਸਟ੍ਰੈਸ, ਡਿਪਰੈਸ਼ਨ, ਐਂਗਜ਼ਾਇਟੀ ਦਾ ਤਾਲੁਕ ਹੈ ਸ਼ੂਗਰ।
ਜੀ, ਵਾਓ, ਇਹ ਤਾਂ ਜੀ ਵਾਕਿਆ 'ਚ ਹੀ ਡਾਕਟਰ ਸਾਹਿਬ ਜਿਹੜੀ ਤੁਸੀਂ ਗੱਲ ਕਹੀ ਬਹੁਤ ਇੰਪੋਰਟੈਂਟ ਹੈਗੀ ਹੈ ਤੇ ਅੱਜ ਸ਼ਾਇਦ ਹੀ ਕੋਈ ਐਸਾ ਇਨਸਾਨ ਹੈ ਜਿਹੜਾ ਸਟ੍ਰੈਸ ਟੈਨਸ਼ਨ ਚੋਂ ਨਹੀਂ ਲੰਘ ਰਿਹਾ, ਬਟ ਡੈਫੀਨੇਟਲੀ ਇਹੋ ਜਿਹੇ ਜਿਹੜੇ ਐਂਗਜ਼ਾਇਟੀ ਅਟੈਕਸ ਅਟੈਕਸ ਹੈਗੇ ਨੇ, ਇਹਦੇ ਨਾਲ ਜ਼ਿਆਦਾ ਇੱਕ ਪ੍ਰੈਸ਼ਰ ਪੈ ਜਾਂਦਾ ਬਾਡੀ ਦੇ ਉੱਤੇ ਤੇ ਉਹਦੇ ਨਾਲ ਸ਼ੂਗਰ ਜਿਹੜੀ ਹੈ ਤੁਸੀਂ ਕਿਹਾ ਹੋ ਸਕਦੀ ਹੈ। ਸੋ ਹੋਰ ਜੀ, ਇਹ ਬੜੀ ਇੰਪੋਰਟੈਂਟ ਤੁਸੀਂ ਦੋ ਚੀਜ਼ਾਂ ਸਾਨੂੰ ਦੱਸਤੀਆਂ। Apart from this, anything else in the end?
Third third ਜਿਹੜੀ ਚੀਜ਼ ਹੈ, ਜਿਹੜੇ ਬੰਦੇ ਦੀ ਰਾਤ ਦੀ ਜੌਬ ਹੈ, ਜਿਹਨੂੰ ਆਪਾਂ ਗ੍ਰੇਵਯਾਰਡ ਸ਼ਿਫਟ ਕਹਿੰਦੇ ਆ, ਸੁਣਿਆ ਹੋਣਾ ਤੁਸੀਂ, ਜਿਹੜੇ ਬੰਦੇ ਰਾਤ ਦੀ ਜੌਬ ਕਰਦੇ ਆ, ਉਹ ਗ੍ਰੇਵਯਾਰਡ ਸ਼ਿਫਟ ਉਹਨੂੰ ਇਸ ਲਈ ਕਹਿੰਦੇ ਆ ਕਿ ਮੁਰਦਿਆਂ ਦੀ ਜੌਬ ਹੈ, ਕਬਰਸਤਾਨ। ਰਾਤ ਦੀ ਜੌਬ ਕਰਨ ਵਾਲੇ ਨੂੰ ਸ਼ੂਗਰ ਅੱਸੀ ਪਰਸੈਂਟ ਚਾਂਸਸ ਹੈ ਸ਼ੂਗਰ ਜ਼ਰੂਰ ਹੁੰਦੀ ਹੈ। ਦੇਖੋ, ਇਹ ਵੀ ਕਿੰਨੀ ਤੁਹਾਨੂੰ ਅੱਜ ਹੈਰਾਨਕੁਨ ਗੱਲ ਦੱਸੀ ਮੈਂ। ਰਾਤ ਦੀ ਜੌਬ, ਦੇਖੋ, ਇੱਕ ਮੈਲਾਟੋਨਿਨ ਹੈ, ਤੁਹਾਡਾ ਇੱਕ ਖੁਸ਼ੀ ਦਾ ਹਾਰਮੋਨ ਆ, ਇੱਥੋਂ ਐਕਸਕ੍ਰੀਟ ਹੁੰਦਾ। ਉਹ ਹਾਰਮੋਨ ਜਦੋਂ ਤੁਸੀਂ ਸੌਂਦੇ ਹੋ ਤੇ ਤੁਸੀਂ ਸੂਰਜ ਡੁੱਬਿਆ ਹੁੰਦਾ, ਤੁਹਾਡਾ ਹਾਰਮੋਨ ਉਦੋਂ ਐਕਸਕ੍ਰੀਟ ਹੁੰਦਾ। ਜੇ ਤੁਸੀਂ ਸੌਂਦੇ ਨਹੀਂ ਹੋ ਜਦੋਂ ਸੂਰਜ ਡੁੱਬਿਆ ਹੁੰਦਾ, ਖਤਮ, ਸੂਰਜ ਗਰੂਬ ਹੋਇਆ ਹੁੰਦਾ, ਰਾਤ ਯਾਨੀ ਹੁੰਦੀ ਹੈ, ਤੇ ਤੁਸੀਂ ਸੌਂਦੇ ਨਹੀਂ, ਤੇ ਉਹ ਹਾਰਮੋਨ ਐਕਸਕ੍ਰੀਟ ਹੀ ਨਹੀਂ ਹੋਣਾ। ਉਹ ਹਾਰਮੋਨ ਐਕਸਕ੍ਰੀਟ ਨਹੀਂ ਹੋਏਗਾ ਤੇ ਇੱਕ ਟਾਈਮ ਆਏਗਾ ਜਦੋਂ ਤੁਹਾਨੂੰ ਤੁਹਾਡੀ ਬਾਡੀ 'ਚ ਕੁੱਵਤ ਮੁਦਾਫਤ ਖਤਮ ਹੋ ਜਾਏਗੀ ਬਿਮਾਰੀਆਂ ਦੇ ਖਿਲਾਫ, ਔਰ ਸਭ ਤੋਂ ਪਹਿਲੀ ਬਿਮਾਰੀ ਜਿਹੜੀ ਅਟੈਕ ਕਰਦੀ ਉਹ ਇਹੀ ਕਰਦੀ ਹੈ।
ਹੂੰ ਹੂੰ ਵੈਲ, ਬਹੁਤ ਹੈਰਾਨੀਜਨਕ ਤੱਥ ਡਾਕਟਰ ਸਾਹਿਬ ਤੁਸੀਂ ਅੱਜ ਸ਼ੇਅਰ ਕੀਤੇ ਨੇ ਤੇ ਇਹ ਮੈਂ ਸਮਝਣਾ ਕਿ ਦੁਨੀਆ ਭਰ ਜੋ ਪ੍ਰੋਗਰਾਮ ਦੇਖ ਰਹੇ ਨੇ ਲੋਕ ਇਸ ਦਾ ਜ਼ਰੂਰ ਬੈਨੀਫਿਟ ਲੈਣਗੇ ਤੇ ਇਹ ਜਿਹੜੀ ਤੁਸੀਂ ਹਦਾਇਤਾਂ ਕਰ ਰਹੇ ਹੋ ਇਸ ਨੂੰ ਫੋਲੋ ਕਰਨਗੇ। ਅਖੀਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਸਮ ਅਪ ਕਰਨਾ ਹੋਏ, ਕੀ ਕਹਿਣਾ ਚਾਹੋਗੇ?
ਮੈਂ ਅਖੀਰ 'ਚ ਹਰਪ੍ਰੀਤ ਜੀ, ਮੈਂ ਜਿਹੜੇ ਵੀ ਟੀਵੀ ਤੇ ਜਾਂਦਾ, ਇਹ ਚਲੋ ਮੈਡੀਸਨ ਤੇ ਹੈ ਹੀ ਹੈ, ਇੱਕ ਨਾਲ ਮੈਂ ਇੱਕ ਮੈਸੇਜ ਜ਼ਰੂਰ ਦਿੰਦਾ ਹੁੰਦਾ ਆਖਰ ਤੇ, ਜਿਹੜਾ ਬਾਕੀ ਦੀ ਜ਼ਿੰਦਗੀ ਵਾਸਤੇ ਬੜਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ 'ਚ ਪਲੇਸਮੈਂਟ ਆ ਜਾਏ ਉਸ ਮੈਸੇਜ ਨਾਲ। ਤੇ।
ਉਹ ਮੈਸੇਜ ਮੈਂ ਇੱਕ ਦੇਣਾ ਚਾਹੁੰਦਾ ਐਂਡ ਤੇ ਸਾਰਿਆਂ ਨੂੰ ਕਿ ਬਿਮਾਰੀ ਜਿਹੜੀ ਹੈ ਨਾ, ਉਹ ਉੱਪਰ ਵਾਲੇ ਦੀ ਨਾਰਾਜ਼ਗੀ ਦਾ ਨਾਮ ਹੈ। ਜਦੋਂ ਉਹ ਤੁਹਾਨੂੰ ਬਿਮਾਰ ਕਰਦਾ ਨਾ, ਉਹ ਤੁਹਾਡੀ ਕਿਸੇ ਗੱਲ ਤੋਂ ਨਾ ਖੁਸ਼ ਹੈ, ਤੁਹਾਨੂੰ ਤੁਹਾਡੇ ਤੋਂ ਉਹ ਥੋੜ੍ਹਾ ਜਿਹਾ ਤੰਗ ਹੈ, ਤੁਸੀਂ ਉਹਨੂੰ ਤੰਗ ਕੀਤਾ ਹੈ, ਤੁਸੀਂ ਉਹਨੂੰ ਪਰੇਸ਼ਾਨ ਕੀਤਾ ਹੈ, ਤੁਸੀਂ ਉਹਨੂੰ ਨਾ ਖੁਸ਼ ਕੀਤਾ ਹੈ, ਤੁਸੀਂ ਉਹਦੀ ਨਾਰਾਜ਼ਗੀ ਲਈ ਹੈ। ਬਿਮਾਰੀ ਰੱਬ ਦੀ ਨਾਰਾਜ਼ਗੀ ਦਾ ਨਾਮ ਹੈ। ਹਾਂ, ਕੁਛ ਪੀਰਾਂ ਫਕੀਰਾਂ ਪੈਗੰਬਰਾਂ ਨੂੰ ਕੱਢ ਕੇ, ਜਿਨ੍ਹਾਂ ਦੀ ਬਿਮਾਰੀ ਟੈਸਟ ਹੁੰਦੀ ਹੈ, ਜਿਨ੍ਹਾਂ ਦੇ ਉਹ ਇਮਤਿਹਾਨ ਪਾਉਂਦਾ ਜਿਨ੍ਹਾਂ ਨੂੰ, ਉਹਨਾਂ ਨੂੰ ਮੈਂ ਸਾਈਡ ਤੇ ਕਰ ਰਿਹਾ, ਉਹਨਾਂ ਨੂੰ ਕੱਢ ਕੇ। ਜਿਹੜੇ ਲੋਕ ਦੂਜੇ ਬਿਮਾਰ ਹੁੰਦੇ, ਬਿਮਾਰ ਵੀ ਬਿਮਾਰੀ ਰੱਬ ਦੀ ਨਾਰਾਜ਼ਗੀ ਦਾ ਨਾਮ ਹੈ। ਇਹਦਾ ਮਤਲਬ ਤੁਸੀਂ ਰੱਬ ਦੀ ਕਿਸੇ ਮਖਲੂਕ ਨੂੰ ਤੰਗ ਕੀਤਾ। ਰੱਬ ਉਦੋਂ ਹੀ ਜ਼ਿਆਦਾ ਤੰਗ ਹੁੰਦਾ ਤੁਹਾਡੇ ਤੋਂ ਜਦੋਂ ਤੁਸੀਂ ਉਹਦੀ ਮਖਲੂਕ ਨੂੰ ਤੰਗ ਕਰਦੇ ਹੋ। ਤੇ ਰੱਬ ਦੀ ਮਖਲੂਕ ਨੂੰ ਤੰਗ ਕਰਨ ਵਾਲਾ ਬੰਦਾ ਕਿਵੇਂ ਖੁਸ਼ ਰਹਿ ਸਕਦਾ? ਮੇਰਾ ਇਹ ਹੈ ਕਿ ਕਿਸੇ ਨੂੰ ਤੰਗ ਨਾ ਕਰੋ, ਆਪਣੇ ਤੋਂ ਕਿਸੇ ਨੂੰ ਪਰੇਸ਼ਾਨੀ ਨਾ ਦਿਓ, ਆਪਣੇ ਤੋਂ ਕਿਸੇ ਨੂੰ ਟੈਨਸ਼ਨ ਨਾ ਦਿਓ, ਕਿਸੇ ਦੀ ਬਿਮਾਰੀ ਦੀ ਪਰੇਸ਼ਾਨੀ ਦੀ ਵਜ੍ਹਾ ਨਾ ਬਣੋ, ਉਹਦੀ ਬਿਮਾਰੀ ਪਰੇਸ਼ਾਨੀ ਦੂਰ ਕਰਨ ਦੀ ਵਜ੍ਹਾ ਬਣੋ। ਤੇ ਜੇ ਤੁਸੀਂ ਇਹ ਕਰਦੇ ਰਹੋਗੇ ਤੇ ਤੁਹਾਨੂੰ ਬਿਮਾਰੀ ਲੱਗਣ ਦੇ ਚਾਂਸਸ ਮੈਂ ਕਹਿੰਦਾ ਹੰਡਰਡ ਪਰਸੈਂਟ ਹੀ ਘੱਟ ਹੋ।
ਬਹੁਤ ਖੂਬ ਜੀ, ਕਿਆ ਖੂਬਸੂਰਤ ਤੁਸੀਂ ਡਾਕਟਰ ਸਾਹਿਬ ਮੈਸੇਜ ਦਿੱਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਨਾਲ ਸਾਂਝ ਪਾਉਣ ਲਈ। ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਏ ਤਾਂ ਕਿੱਥੇ ਕੀਤਾ ਜਾ ਸਕਦਾ ਹੈ?
ਸਾਡਾ ਇੱਕ ਫੋਨ ਨੰਬਰ ਹੈ ਜੀ, plus one seven seven triple eight triple five four eight. Punjabi ਚ ਮੈਂ ਦੱਸਦਾ, ਪਲੱਸ ਇੱਕ ਸੱਤ ਸੱਤ ਤਿੰਨ ਦਫਾ ਅੱਠ ਅੱਠ ਅੱਠ, ਫਿਰ ਤਿੰਨ ਦਫਾ ਪੰਜ ਪੰਜ ਪੰਜ, ਫਿਰ ਚਾਰ ਤੇ ਅੱਠ। ਇਹਦੇ ਤੇ ਫੋਨ ਕਰਕੇ ਤੁਸੀਂ ਸਾਡੇ ਕਾਲ ਸੈਂਟਰ ਤੋਂ ਅਪਾਇੰਟਮੈਂਟ ਲੈ ਕੇ ਤੇ ਤੁਸੀਂ ਟੈਲੀਫੋਨ ਦੀ ਅਪਾਇੰਟਮੈਂਟ ਵੀ ਬਣਾ ਸਕਦੇ, ਫਿਜ਼ੀਕਲ ਅਪਾਇੰਟਮੈਂਟ ਵੀ ਬਣਾ ਸਕਦੇ ਹੋ। ਜਿਹੜੇ ਤਾਂ ਕੈਨੇਡਾ 'ਚ ਰਹਿੰਦੇ ਜਾਂ ਅਮਰੀਕਾ 'ਚ ਰਹਿੰਦੇ ਨੇ, ਉਹ ਅਕਸਰ ਸਾਡੇ ਕੋਲੇ ਆ ਜਾਂਦੇ ਨੇ। ਇੱਥੋਂ ਕੈਲੀਫੋਰਨੀਆ ਤੋਂ ਵੀ ਆਉਂਦੇ ਨੇ ਲੋਕ, ਨਿਊਯਾਰਕ ਤੋਂ ਵੀ ਆਉਂਦੇ ਨੇ। ਤੇ ਜਿਹੜੇ ਆਸਟ੍ਰੇਲੀਆ ਵਗੈਰਾ, ਨਿਊਜ਼ੀਲੈਂਡ, ਇੰਡੀਆ ਨੇ, ਉਹ ਟੈਲੀਫੋਨ ਦੀ ਅਪਾਇੰਟਮੈਂਟ ਲੈ ਲੈਂਦੇ ਨੇ।
ਚਲੋ, ਬਹੁਤ ਖੂਬ ਜੀ। ਇਹ ਤੁਹਾਡੇ ਜਿਸ ਤਰ੍ਹਾਂ ਫੋਨ ਆ ਰਹੇ ਨੇ ਜੀ, ਲੱਗਦਾ ਤੁਸੀਂ ਬਹੁਤ ਮਸਰੂਫ ਹੈਗੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਗਲੇ ਐਪੀਸੋਡ ਵਿੱਚ ਅਸੀਂ ਜਿਹੜਾ ਅੱਜ ਪ੍ਰੀ ਡਾਇਬੀਟਿਕ ਦੀ ਗੱਲ ਕੀਤੀ ਹੈ, ਅਸੀਂ ਉਸ ਤੋਂ ਬਾਅਦ Diabetes ਦੇ ਸੰਬੰਧ ਵਿੱਚ ਜਿਹੜਾ ਤੁਸੀਂ ਇਨਸੂਲਿਨ ਰਿਲੇਟਡ ਗੱਲ ਕੀਤੀ ਕਿ ਰਿਵਰਸ ਹੋ ਸਕਦੀ ਹੈ, ਇਹਨਾਂ ਸਾਰੇ ਇਸ਼ੂਜ਼ ਤੇ ਗੱਲਬਾਤ ਕਰਾਂਗੇ। ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਮਾਂ ਕੱਢ ਕੇ ਗੱਲਬਾਤ ਕਰਨ ਲਈ।
Thank you ਜੀ, take care, thank you, bye.
Thank you ਜੀ, Thank you. ਸੋ ਇਹ ਸਨ ਡਾਕਟਰ Murtaza, ਜਿਨ੍ਹਾਂ ਨੇ ਕਿ ਬੜੇ ਹੈਰਾਨੀਜਨਕ ਤੱਥ ਜਿਹੜੇ ਨੇ ਅੱਜ ਸਾਡੇ ਨਾਲ ਸਾਂਝੇ ਕੀਤੇ ਹੈਗੇ ਨੇ। ਤੇ ਖਾਸ ਤੌਰ ਤੇ ਬਹੁਤ ਸਾਰੇ ਲੋਕ ਜਿਹੜੇ ਸਮਝਦੇ ਨੇ ਕਿ ਉਹ ਪ੍ਰੀ ਡਾਇਬੀਟਿਕ ਨੇ, ਗੋਲੀਆਂ ਤੇ ਲੱਗੇ ਹੋਏ ਨੇ, ਇਹ ਬੇਸਿਕ ਚੀਜ਼ਾਂ ਨੂੰ ਫੋਲੋ ਕਰਕੇ ਉਸ ਤੋਂ ਬਚ ਸਕਦੇ ਨੇ। ਤੇ ਜ਼ਰੂਰ ਐਕਸਪੈਰੀਮੈਂਟ ਕਰੋ ਤੇ ਸਾਨੂੰ ਵੀ ਜ਼ਰੂਰ ਦੱਸੋ ਤੇ ਡਾਕਟਰ ਸਾਹਿਬ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜਾਂਦੇ ਜਾਂਦੇ ਦੱਸਦਾ ਕਿ ਸਾਡੇ ਅਗਲੇ ਸਹਿਯੋਗੀ ਅੱਜ ਦੇ ਇਸ ਪ੍ਰੋਗਰਾਮ ਦੇ ਨੇ ਅਗਨੀਹੋਤਰੀ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਨੀਰਾ ਅਗਨੀਹੋਤਰੀ ਨਾਲ ਗੱਲਬਾਤ ਕਰੋ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ। ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ ਇਹਨਾਂ ਦਾ ਫੋਨ ਨੰਬਰ ਹੈ। ਤੇ ਸਾਡੇ ਅਗਲੇ ਸਹਿਯੋਗੀ ਹਨ U S entry waiver services ਦੇ ਰਿਕ ਸਕਾਟ। ਸੱਤ ਇੱਕ ਛੇ ਚਾਰ ਇੱਕ ਦੋ ਅੱਠ ਸਟਰੀਟ ਸਰੀ ਇਹਨਾਂ ਦਾ ਦਫ਼ਤਰ ਹੈ। ਜੇਕਰ ਕਿਸੇ ਵਜ੍ਹਾ ਨਾਲ ਕੈਨੇਡਾ ਤੋਂ ਤੁਸੀਂ ਅਮਰੀਕਾ ਨਹੀਂ ਜਾ ਸਕ ਰਹੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰੋ, ਇਹ ਤੁਹਾਡੀ ਮਦਦ ਕਰਨਗੇ। ਛੇ ਜ਼ੀਰੋ ਚਾਰ ਪੰਜ ਛੇ ਦੋ ਅੱਠ ਇੱਕ ਚਾਰ ਜ਼ੀਰੋ, ਛੇ ਜ਼ੀਰੋ ਚਾਰ ਪੰਜ ਛੇ ਦੋ ਅੱਠ ਇਕਿਆਸੀ ਚਾਲੀ। ਤੇ ਫਾਈਨਲੀ ਸਾਡੇ ਸਪਾਂਸਰ ਨੇ ਅੱਜ ਦੇ ਪ੍ਰੋਗਰਾਮ ਦੇ ਬਸੰਤ ਮੋਟਰਸ, ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ ਸਰੀ ਵਿੱਚ ਇਹਨਾਂ ਦਾ ਸ਼ੋਰੂਮ ਹੈ। ਇਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਤੁਸੀਂ ਇਹਨਾਂ ਦੇ ਸ਼ੋਰੂਮ 'ਚ ਆਓਗੇ ਤਾਂ ਡੈਫੀਨਿਟਲੀ ਗੱਡੀ ਲੈ ਕੇ ਹੀ ਜਾਓਗੇ, ਕਿਉਂਕਿ ਇਹ ਬਹੁਤ ਵੱਡੇ ਸਕੇਲ ਦੇ ਉੱਤੇ ਕੰਮ ਕਰਦੇ ਨੇ। ਹਰ ਕਿਸਮ ਦੀ ਗੱਡੀ ਇਹਨਾਂ ਕੋਲ ਹੈਗੀ ਹੈ। ਫੋਨ ਕਰ ਸਕਦੇ ਹੋ ਛੇ ਜ਼ੀਰੋ ਚਾਰ ਪੰਜ ਸੱਤ ਦੋ ਸੱਤ ਅੱਠ ਅੱਠ ਜ਼ੀਰੋ। ਸੋ ਇਸ ਦੇ ਨਾਲ ਹੀ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ। ਫਿਰ ਮੁਲਾਕਾਤ ਕਰਾਂਗੇ। Have a safe evening, stay healthy and enjoy yourself.